ਜਦੋਂ ਚਲਦੀਆਂ ਸ਼ੀਤ ਹਵਾਵਾਂ ਜੀ, ਸੋਹਣੇ ਘਰ ਉਡੀਕਣ ਰਾਵਾਂ ਜੀ, ਸਾਡੇ ਵਿਹੜੇ ਵਿੱਚ ਜੀ ਆਇਆਂ ਨੂੰ, ਕੀ ਕਰੀਏ ਜੀ ਹਜ਼ੂਰੀ ਜੀ। ਸਵਾਗਤ ਹੈ ਅੱਜ ਦੇ ਸ਼ੋਅ ਵਿੱਚ ਸ਼ਰਮਾ ਜੀ ਤੇ ਨੂਰੀ ਜੀ। ਗੁਰੂਆਂ ਪੀਰਾਂ ਦੇ ਬਣਾਏ ਸੋਹਣੇ ਪੰਜਾਬ ਦੇ ਸੋਹਣੇ ਸ਼ੋਅ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਅੱਜ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਔਰ ਇਸ ਸ਼ੋਅ ਦੇ ਵਿੱਚ ਛਣਕਾਟਿਆਂ ਦੀ ਸ਼ਾਨ ਰਹੇ ਬਾਲ ਮੁਕੰਦ ਸ਼ਰਮਾ ਜੀ ਸ਼ੋਅ ਦੇ ਵਿੱਚ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਔਰ ਪੰਜਾਬ ਦੀ ਜਿਹੜੀ ਜਨਰੇਸ਼ਨ ਹੈ, ਯੂਥ ਤੋਂ ਲੈ ਕੇ ਓਲਡ ਤੱਕ ਹਰ ਜਨਰੇਸ਼ਨ ਦੀ ਜਾਨ ਮਤਲਬ ਸ਼ਾਨ ਮੈਡਮ ਅਮਰ ਨੂਰੀ ਜੀ, ਜਿਹੜੇ ਕਿ ਬਹੁਤ ਹੀ ਧੁੰਦ ਔਰ ਠੰਡ ਦੇ ਮੌਸਮ ਦੇ ਵਿੱਚ ਸਮਾਂ ਕੱਢ ਕੇ, ਕਿਉਂਕਿ ਉਹ ਸਾਡੇ ਸ਼ੋਅ ਨੂੰ, ਸੁਭਾਸ਼ ਗੋਇਲ ਹੈਲਥ ਸ਼ੋਅ ਨੂੰ ਪਿਆਰ ਹੀ ਇੰਨਾ ਕਰਦੇ ਆ ਕਿ ਅੱਜ ਬਹੁਤ ਰੁਝੇਵਿਆਂ ਦੇ ਵਿੱਚ ਬਾਲ ਮੁਕੰਦ ਜੀ, ਜਦੋਂ ਉਹਨਾਂ ਨੇ ਸੁਣਿਆ ਬਾਲ ਮੁਕੰਦ ਜੀ ਵੀ ਆ ਰਹੇ ਆ, ਫਿਰ ਤਾਂ ਉਹਨਾਂ ਤੋਂ ਰਿਹਾ ਹੀ ਨਹੀਂ ਗਿਆ ਤੇ ਕਹਿੰਦੇ ਫਿਰ ਅਸੀਂ ਜ਼ਰੂਰ ਆਉਣਾ।
Thank you, thank you ਜੀ,
ਤੇ ਬਹੁਤ ਠੰਡ ਦੇ ਮੌਸਮ 'ਚ ਇੰਨੀ ਧੁੰਦ ਦੇ ਵਿੱਚ ਮੈਡਮ ਆਏ ਨੇ ਔਰ ਅੱਜ ਤੁਸੀਂ ਅੰਦਾਜ਼ਾ ਵੀ ਲਾ ਸਕਦੇ ਹੋ ਉਹਨਾਂ ਦਾ ਫੇਸ ਦੇਖ ਕੇ ਕਿ ਕਿੰਨੀ ਠੰਡ ਮਹਿਸੂਸ ਕਰ ਰਹੇ ਆ ਇਸ ਟਾਈਮ ਵੀ ਉਹ, ਲੇਕਿਨ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਸ਼ਰਮਾ ਜੀ ਤੁਹਾਡਾ ਵੀ ਤੇ ਮੈਡਮ ਅਮਨ ਨੂਰੀ ਜੀ ਤੁਹਾਡਾ ਵੀ ਬਹੁਤ ਬਹੁਤ
ਸ਼ੁਕਰੀਆ, ਸ਼ੁਕਰੀਆ ਜੀ ਗੋਇਲ ਸਾਹਿਬ।
ਸ਼ੁਕਰੀਆ ਜੀ।
ਸਵਾਗਤ।
ਜਿਵੇਂ ਮੈਨੂੰ ਕਿੰਨੀਆਂ ਸਾਰੀਆਂ ਕਾਲਸ ਆਈਆਂ, ਆਪਣੇ ਕਿੰਨੇ ਸਾਰੇ ਐਪੀਸੋਡ ਗਏ ਨੇ, ਲੋਕਾਂ ਨੇ ਦੇਖੇ ਨੇ ਤੇ ਬਹੁਤ ਸਾਰੇ ਲੋਕਾਂ ਦੀਆਂ ਮੈਨੂੰ ਫੋਨਸ ਆਏ ਨੇ। ਸਾਰੇ ਵਿਚਾਰੇ ਨਾ ਬੜੇ ਪਰੇਸ਼ਾਨ ਨੇ ਸਿਹਤ ਨੂੰ ਲੈ ਕੇ, ਤੇ ਜਿਹਦੇ ਵਿੱਚ ਯੰਗਸਟਰ ਕੁੜੀਆਂ ਮੁੰਡੇ ਸਾਡੇ, ਉਹਨਾਂ ਦੇ ਵੀ ਫੋਨ ਆਏ ਨੇ, ਕਹਿੰਦੇ ਉਹਨਾਂ ਨੂੰ ਵਾਲਾਂ ਦੀ ਬੜੀ ਸਮੱਸਿਆ, ਵਾਲ ਬਹੁਤ ਝੜਦੇ ਨੇ, ਵੀ ਵਾਲ ਜਿਹੜੇ ਪਤਲੇ ਹੋ ਜਾਂਦੇ ਆ ਤੇ ਝੜਦੇ ਕਿਉਂ ਨੇ, ਕਿਵੇਂ ਇਹਦੀ ਰੋਕਥਾਮ ਕੀਤੀ ਜਾਵੇ, ਵਾਲ ਮੋਟਾ ਹੋ ਜਾਵੇ, ਵਧੀਆ ਹੋ ਜਾਵੇ, ਸ਼ਾਈਨੀ ਹੋ ਜਾਵੇ, ਤਾਂ ਉਹਨੂੰ ਆਪਾਂ ਕਿਸ ਤਰ੍ਹਾਂ ਬਰਕਰਾਰ ਰੱਖ ਸਕਦੇ ਹਾਂ, ਵੀ ਕਿਹੜੀਆਂ ਚੀਜ਼ਾਂ ਅਵੋਇਡ ਕਰੀਏ, ਕਿਹੜੀਆਂ
ਹੂੰ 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 ਉਹ ਅਸਲ 'ਚ ਨਾ,
ਗੋਇਲ ਸਾਹਿਬ, ਤੁਹਾਡੇ ਜਵਾਬ ਤੋਂ ਪਹਿਲਾਂ ਵੈਸੇ ਨੂਰੀ ਦਾ
ਲਈਏ।
ਹਾਂ ਹਾਂ
ਸਵਾਲ ਕਰਨਾ ਬਣਦਾ ਹੀ ਆ, ਕਿਉਂਕਿ ਉਹਨਾਂ ਦਾ ਗੀਤ ਬਹੁਤ ਹਿੱਟ ਸੀਗਾ, ਮੇਰੇ ਨੱਚਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰਦੇ।
ਹਾਂ, ਤੇ ਪਤਾ ਜੂੜਾ ਇੰਨਾ ਭਾਰੀ ਹੋਣਾ ਚਾਹੀਦਾ ਵੀ ਸਿਰਾਂ ਹਿੱਲੇ ਤੇ ਖੁੱਲ ਜੇ,
ਹਾਂ ਬਿਲਕੁਲ
ਹਾਂ,
ਹੈ ਨਾ।
ਬਿਲਕੁਲ।
ਭਾਰੇ ਵਾਲ।
ਬਿਲਕੁਲ।
ਅੱਜ ਕੱਲ੍ਹ ਤਾਂ ਜੂੜੇ ਨਹੀਂ ਜੂੜੀਆਂ ਰਹਿ ਗਈਆਂ
ਹਾਂ,
ਹਾਂਜੀ ਹਾਂਜੀ।
ਬੱਚਿਆਂ ਦੇ। ਪਤਾ ਕੀ ਆ, ਉਹਦਾ ਰੀਜ਼ਨ ਹੈ ਕਿ ਸਾਡੀ ਜਿਹੜੀ ਡਾਈਟ ਆ ਉਹਦੇ 'ਚ ਕਾਫੀ ਦਿੱਕਤਾਂ ਆ ਗਈਆਂ ਨੇ। ਸਾਡੇ ਜਿਹੜਾ ਫੂਡ ਆ ਉਹਦੇ 'ਚ ਵੀ ਕਾਫੀ ਚੀਜ਼ਾਂ ਅਸੀਂ ਨਹੀਂ ਲੈ ਪਾ ਰਹੇ। ਜਿਵੇਂ ਹੁਣ ਪਹਿਲਾਂ ਸੀਗਾ, ਪਹਿਲਾਂ ਤੇ 5-6 ਵਜੇ ਤਾਂ ਸਾਰਾ ਟੱਬਰ ਉੱਠ ਜਾਂਦਾ ਸੀ, ਉੱਠ ਕੇ ਉਹ ਆਪਦੇ ਆਪਦੇ ਹੀਲੇ ਲੱਗ ਜਾਂਦੇ ਸੀ, ਕੋਈ ਮਧਾਣੀ
ਹਾਂਜੀ ਬਿਲਕੁਲ।
ਰਿੜਕਣਾ, ਦੁੱਧ ਰਿੜਕਣਾ,
ਰਿੜਕ ਰਿਹਾ, ਕੋਈ ਕੁਛ ਕਰ ਰਿਹਾ। ਸਵੇਰੇ ਸਵੇਰੇ ਸਾਡੇ ਵਰਗੇ ਵੀ ਅਸੀਂ ਦੇਖਿਆ ਵੀ ਅਸੀਂ 5-6 ਵਜੇ ਤੱਕ ਤਾਂ ਲੱਸੀ ਦਾ ਗਲਾਸ ਪੀ ਲੈਂਦੇ ਸੀ, ਹੈ ਨਾ।
ਚੱਕੀ।
ਹਾਂਜੀ ਹਾਂਜੀ।
ਅਤੇ ਉਹ ਹੁਣ ਉਹ ਚੀਜ਼ਾਂ ਨਹੀਂ ਰਹੀਆਂ।
ਜੀ ਜੀ।
ਅਤੇ ਇਸ ਕਰਕੇ ਨਾ ਇਹ ਜਿਹੜੇ ਵਾਲਾਂ ਦੀ ਪ੍ਰੋਬਲਮ ਹੈ, ਮੈਂ ਤੁਹਾਨੂੰ ਦੱਸਦਾ, ਇਹ ਲੋਕੀ ਕੀ ਕਰਦੇ ਆ ਕਿ ਵਾਲਾਂ ਦੇ ਵਿੱਚ ਹੀ ਲਾਈ ਜਾਂਦੇ ਆ ਜਿਹੜਾ ਕੁਛ ਲਾਉਣਾ, ਹੈ ਨਾ।
ਅੱਛਾ ਜੀ।
ਜੇ ਹੁਣ ਤੁਸੀਂ ਮੰਨ ਲਓ ਵੀ ਪੇੜ ਹੈ, ਉਹਦੇ ਉੱਤੇ ਪੱਤਿਆਂ 'ਤੇ ਪਾਣੀ ਦੇਣ ਦਾ ਕੀ ਮਤਲਬ?
ਹਾਂਜੀ।
ਪਾਣੀ ਤਾਂ ਜੜ੍ਹ 'ਚ ਦੇਣਾ ਪਊਗਾ।
ਜੜ 'ਚ ਦੇਣਾ ਚਾਹੀਦਾ।
ਹੂੰ
ਜੇ ਤੁਸੀਂ ਉਹਦੇ ਪੱਤੇ ਗਿੱਲੇ ਕਰੀ ਜਾਓ, ਵਿਚਾਰਾ ਕੀ ਕਰੂਗਾ, ਹੈ ਨਾ।
ਓ ਹਾਂਜੀ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਅਤੇ ਉਹ ਓਨਾ ਕੀ ਫਲੂਗਾ ਫੁੱਲੂਗਾ। ਜੇ ਤੁਸੀਂ ਜੜ੍ਹ 'ਚ ਸਹੀ ਖਾਦ ਪਾ ਦਿਓ, ਜੜ੍ਹ 'ਚ ਸਹੀ ਪਾਣੀ ਦੇ ਦਿਓ, ਉਹ ਆਪਣੇ ਆਪ ਪ੍ਰਫੁੱਲਿਤ ਹੋ ਜਾਣਾ, ਫਿਰ ਉਹਦੇ ਵਿੱਚੋਂ ਚੀਜ਼ ਰਹਿੰਦੀ ਨਹੀਂ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਤਾਂ ਇਸ ਕਰਕੇ ਨਾ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਕੀ ਆ, ਇੱਕ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਵੀਟ ਗ੍ਰਾਸ ਜਿਹੜਾ ਹੈਗਾ ਉਹਦਾ ਪਾਣੀ ਰੋਜ਼ ਪੀਆ ਕਰੋ।
ਹੂੰ
ਅੱਛਾ ਜੀ।
ਵੀਟ ਗ੍ਰਾਸ ਜਿਹੜਾ ਹੈਗਾ ਉਹ ਸਾਡੀ ਬਾਡੀ ਦੇ ਵਿੱਚ ਡਾਇਰੈਕਟ ਬਲੱਡ ਜਿਵੇਂ ਤੁਸੀਂ ਕਹਿੰਦੇ ਖੂਨ ਦੀ ਬੋਤਲ ਚੜਾਉਣੀ ਕਿਸੇ ਨੂੰ, ਇਹ ਉਹੀ ਕੰਮ
HB ਵਾਧਾ, HB।
ਹਾਂਜੀ
ਕਰਦਾ ਜੀ। HB ਵਧੇਗਾ ਤੇ ਨੈਚੁਰਲੀ ਹਰ ਚੀਜ਼ 'ਚ ਫਾਇਦਾ ਹੋਊਗਾ। ਤੇ ਫਿਰ ਇਹਦੇ ਵਿੱਚ ਅਸੀਂ ਦਿੰਦੇ ਹਾਂ ਇੱਕ, ਜਿਵੇਂ ਅਸੀਂ ਹੇਅਰ ਆਇਲ, ਸ਼ੈਂਪੂ ਵਗੈਰਾ ਬਹੁਤ ਕੁਝ ਦਿੰਦੇ ਹਾਂ, ਲੇਕਿਨ ਅਸੀਂ ਕਹਿੰਦੇ ਨਾਲ ਨਾਲ ਖਾਦ ਪਾਓ। ਜਿਵੇਂ ਹੁਣ ਦੇਸੀ ਘਿਓ ਹੈ ਮੈਡਮ, ਤ੍ਰਿਫਲਾ ਚੂਰਨ ਲੈ ਲਓ ਇੱਕ ਚਮਚਾ, ਇੱਕ ਚਮਚਾ ਲੈ ਲਓ ਦੇਸੀ ਘਿਓ, ਉਹਨੂੰ ਮਿਕਸ ਕਰਕੇ ਖਾਓ ਤੁਸੀਂ ਸ਼ਾਮ ਨੂੰ 5-6 ਵਜੇ।
ਹਾਂਜੀ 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 ਜੀ। ਅੱਛਾ ਜੀ।
ਉਹ ਜਿਹੜੇ ਪੇਸ਼ੈਂਟ ਨੂੰ ਅੱਖਾਂ ਦੀ ਪ੍ਰੋਬਲਮ ਆ, ਵਾਲਾਂ ਦੀ ਪ੍ਰੋਬਲਮ ਆ, ਕੰਨਾਂ 'ਚੋਂ ਆਵਾਜ਼ਾਂ ਆਈ ਜਾਂਦੀਆਂ ਨੇ, ਉਹ ਇਕੱਲੇ ਨਹੀਂ ਸੰਭਾਲ ਲੈਣੀਆਂ ਨੇ ਦਰਦ।
ਅੱਛਾ ਜੀ।
ਤ੍ਰਿਫਲਾ ਦੇਸੀ ਘਿਓ ਅੱਧਾ ਅੱਧਾ ਚਮਚਾ ਘੋਲ ਕੇ।
ਹਾਂ ਹਾਂ ਹਾਂ।
ਅੱਛਾ
ਹੁਣ ਤੇਲ ਰਿਹਾ, ਤੇਲ ਵਾਲਾਂ 'ਚ ਮਲਣ ਨਾਲੋਂ ਬੈਟਰ ਆ, ਉਹਨੂੰ ਖਾਓ। ਮੰਨ ਲਓ ਜਿਵੇਂ ਮੰਨ ਲਓ ਮੈਂ ਕਹਿੰਦਾ ਹੁੰਦਾ ਕਿ ਤੁਹਾਡੇ ਪੇਟ ਦੀ ਇਨਫੈਕਸ਼ਨ ਹੈ, ਜਿਹੜੇ ਵਾਲ ਝੜਦੇ ਆ, ਹੋਰ ਕੋਈ ਵਜ੍ਹਾ ਨਹੀਂ ਹੈ।
ਅੱਛਾ ਜੀ। ਹਾਂਜੀ।
ਹਾਂ, ਆਮ ਲੋਕਾਂ ਨੂੰ ਨਹੀਂ ਪਤਾ।
ਅੱਛਾ, ਇਹ ਪਤਾ ਹੀ ਨਹੀਂ ਆਮ ਲੋਕਾਂ ਨੂੰ ਕਿ ਪੇਟ ਦੀ ਇਨਫੈਕਸ਼ਨ ਦੇ ਵਾਲ ਝੜਦੇ ਆ।
ਪੇਟ, ਹਾਂਜੀ, ਪੇਟ ਦੀ ਗਰਮੀ ਨਾਲ ਵੀ ਝੜਦੇ ਆ ਨਾ, ਲੀਵਰ 'ਚ ਗਰਮੀ ਹੈ ਜੇ ਤੁਹਾਡੇ।
ਹਾਂ, ਵਾਲ ਝੜ, ਹਾਂ, ਗਰਮੀ ਨਾਲ ਹੀ, ਹਾਂ ਬਿਲਕੁਲ ਬਿਲਕੁਲ। ਤੇ ਇਹਦੇ 'ਚ ਕੀ ਹੈ ਕਿ ਇੱਕ ਤਾਂ ਐਕਸਟਰਾ ਵਰਜਨ ਤੇਲ ਆ, ਕਿਹੜਾ?
ਹਾਂਜੀ ਹਾਂਜੀ ਹਾਂਜੀ।
ਜੈਤੂਨ ਦਾ
ਓ ਅੱਛਾ ਜੀ, ਹਾਂਜੀ।
Olive oil.
Olive oil extra virgin. ਅਗਰ ਤੁਸੀਂ ਇੱਕ ਚਮਚਾ ਉਹ, ਇੱਕ ਪੰਚਮ ਹਲਦੀ ਦਾ ਚਮਚ, ਅੱਧਾ ਕੁ ਚਮਚ ਪੰਚਮ,
ਪੰਚਮ ਹਲਦੀ ਮਤਲਬ ਕਿ ਕਲੀਅਰ ਕਰ ਦਿਓ ਕਿਹੜੀ ਵਾਲੀ, ਕਿਵੇਂ?
ਹਾਂ ਪੰਚਮ ਹਲਦੀ ਆਪਣੇ ਸਾਡੇ ਵੈਦ ਜੀ ਨੇ ਬਣਾਈ ਆ, ਔਰ ਇਹ ਆਉਂਦੀ ਨਹੀਂ ਜੀ ਹੋਰ ਕਿਸੇ ਦੀ, ਇੱਕੋ ਹੀ ਕੰਪਨੀ ਨੂੰ ਅਪਰੂਵਲ ਮਿਲੀ ਆ।
ਹਾਂਜੀ
ਬੜੀ ਕਿਰਪਾ ਹੈ ਗੁਰੂ ਮਹਾਰਾਜ ਦੀ, ਕਿਉਂਕਿ ਉਹ ਵੀ ਦੇਖ ਲੈਂਦੇ ਆ ਕਿਹਨਾਂ ਦੀ ਡਿਊਟੀ ਲਾਉਣੀ ਹੈ, ਜਿਹੜੇ ਪਿਓਰਿਟੀ ਰੱਖਣਗੇ, ਕਿਉਂਕਿ ਜਿਹੜੀ ਚੀਜ਼ ਤੇ ਵੈਦਵਾਨ ਲਿਖਿਆ ਗਿਆ ਜੀ, ਐਂ ਸਮਝ ਲਓ ਵੀ ਉਹ ਕੰਪਨੀ
ਜੀ। ਕਿਆ ਬਾਤ ਹੈ। ਹਾਂਜੀ।
ਪਿਓਰਿਟੀ ਸਟੈਂਪ ਆ ਉਹ।
ਉਹ ਬਾਬਾ ਜੀ ਤੋਂ ਡਰਦੀ ਹੈ ਕੰਪਨੀ, ਬਸ ਜਿਹੜੀ ਬਾਬਾ ਜੀ ਤੋਂ ਡਰਦੀ ਹੈ ਉਹ ਗਲਤੀ ਨਹੀਂ ਕਰ ਸਕਦੀ, ਇਹ ਗੱਲ ਕਨਫਰਮ ਹੈ।
ਅ ਸਹੀ ਗੱਲ ਹੈ।
ਤੇ ਇਹਦੇ 'ਚ ਕੀ ਹੈ, ਕਾਲੀ ਹਲਦੀ ਪਾਈ ਗਈ ਹੈ ਜੀ।
ਹਾਂਜੀ।
ਕਾਲੀ ਹਲਦੀ ਸਾਡੀ ਬਾਡੀ ਦਾ ਔਰਾ ਸੈੱਟ ਕਰਦੀ ਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਇਹ 'ਚ ਸੇਲਮ ਦੀ ਹਲਦੀ ਜਿਹੜੀ ਆਪਣੇ ਆਮ ਰਸੋਈ ਘਰ ਦੇ ਵਿੱਚ ਹੁੰਦੀ ਆ, ਪੀਲੀ ਹਲਦੀ, ਹਾਂ ਉਹ ਸੇਲਮ ਦੀ ਪਾਉਂਦੇ ਆ, ਕੋਈ ਆਪਣੇ ਖੇਤਾਂ ਦੀ ਪਾਉਂਦੇ ਆ, ਅਸੀਂ ਯਾਨੀ ਕਿ ਸੇਲਮ ਤੋਂ ਜ਼ਿਆਦਾ ਪ੍ਰਭਾਵਿਤ ਅਸੀਂ ਉਹ ਯੂਜ਼ ਕਰਦੇ ਆ।
ਅੱਛਾ, ਉਹਨੂੰ ਸੇਲਮ ਦੀ ਹਲਦੀ ਕਹਿੰਦੇ ਆ। ਜੀ ਜੀ।
ਤੇ ਇੱਕ ਦਾਰੂ ਹਲਦੀ ਆ, ਅੰਬਾ ਹਲਦੀ, ਦਾਰੂ ਹਲਦੀ ਔਰ ਅੰਬਾ ਹਲਦੀ ਜਿਹੜੀ ਆ ਬਾਡੀ ਦੀ, ਪੇਟ ਦੀ ਇਨਫੈਕਸ਼ਨ ਖਤਮ ਕਰਨ ਦੇ ਵਿੱਚ ਸਭ ਤੋਂ ਬੈਸਟ ਆ।
ਹਾਂਜੀ।
ਫਿਰ ਇਹਦੇ ਵਿੱਚ ਅਸੀਂ ਪਾਉਂਦੇ ਹਾਂ ਜੰਗਲੀ ਹਲਦੀ, ਜਿਹੜੀ ਪੇਟ ਦੀ ਵਰਮ ਇਨਫੈਕਸ਼ਨ ਨੂੰ ਵੀ ਖਤਮ ਕਰਦੀ ਹੈ, ਨਰਵ ਸਿਸਟਮ ਨੂੰ ਸਟਰੋਂਗ ਕਰਦੀ ਹੈ।
ਅੱਛਾ ਜੀ। ਅੱਛਾ ਜੀ।
ਅੱਛਾ, ਵਾਲ ਸਾਰਾ ਨਾੜੀਆਂ ਨਾਲ ਜੁੜਿਆ ਹੋਇਆ, ਤੇ ਉਹਦਾ ਜਦੋਂ ਅਸੀਂ ਅੱਧਾ ਚਮਚਾ ਪਾਉਣਾ ਤੇ ਇੱਕ ਚਮਚਾ ਅਸੀਂ ਐਕਸਟਰਾ ਵਰਜਨ ਜੈਤੂਨ।
ਹਾਂਜੀ
ਇੱਕ ਚੀਜ਼ ਧਿਆਨ ਰੱਖਿਓ, ਜਦੋਂ ਤੁਸੀਂ ਓਲੀਵ ਆਇਲ ਖਰੀਦਣਾ ਕਿਤੋਂ ਵੀ, ਮੈਡਮ ਤੁਸੀਂ ਵੀ, ਤੁਹਾਨੂੰ ਤਾਂ ਅਸੀਂ ਦੇ ਹੀ ਦੇਣਾ, ਤੁਹਾਡੇ ਤਾਂ ਮਾਲਕ ਹੋ ਕੰਪਨੀ ਦੇ, ਪਰ ਜੇ ਆਪਣੇ ਜਿੰਨੇ ਵੀ ਸ਼ੋਅ ਦੇਖ ਰਹੇ ਆ, ਮਨ 'ਚ ਇੱਛਾ ਹੁੰਦੀ ਆ ਵੀ ਗੋਇਲ ਸਾਹਿਬ ਨੇ ਦੱਸਿਆ ਤੇ ਇਹ ਚੀਜ਼ ਆਪਾਂ ਲੈ ਲਈਏ, ਤਾਂ ਇੱਕ ਚੀਜ਼ ਜ਼ਰੂਰ ਧਿਆਨ ਰੱਖੋ, ਜੇ ਬਾਜ਼ਾਰ 'ਚੋਂ ਵੀ ਲੈਂਦੇ ਹੋ, ਬਹੁਤ ਘੱਟ ਕੰਪਨੀਆਂ ਇਹਨੂੰ ਬਣਾਉਂਦੀਆਂ ਨੇ, ਔਰ ਇਹ ਨਾ ਜਦੋਂ ਵੈਦਵਾਨ ਉੱਤੇ ਲਿਖਿਆ ਜ਼ਰੂਰ ਪੜ੍ਹਨਾ।
ਜੀ।
ਮੈਨੂੰ ਪਰਸੋਂ ਚੌਥ ਬੜੀ ਖੁਸ਼ੀ ਹੋਈ, ਇੱਕ ਪੇਸ਼ੈਂਟ ਦੀ ਕਾਲ ਆਈ ਸਾਡੇ ਕੋਲੇ, ਉਹ ਕਹਿੰਦੇ ਵੀ ਗੋਇਲ ਸਾਹਿਬ ਜਿਹੜਾ ਓਲੀਵ ਆਇਲ ਅਸੀਂ ਲੈ ਤਾਂ ਲਿਆ, ਉਹਦੇ ਤੇ ਵੈਦਵਾਨ ਨਹੀਂ ਲਿਖਿਆ ਹੋਇਆ। ਮੈਂ ਕਿਹਾ ਹਾਂ, ਉਹਨੂੰ ਡਾਊਟ
ਪਿਓਰਿਟੀ ਸ਼ੱਕ ਪੈ ਗਈ।
ਹਾਂਜੀ ਹਾਂਜੀ
ਹੋ ਗਿਆ। ਤੇ ਫਿਰ ਅਸੀਂ ਉਹਨੂੰ ਕਿਹਾ ਵੀ ਤੂੰ ਫੋਟੋ ਭੇਜ ਦੇ। ਜਦੋਂ ਉਹਨੇ ਫੋਟੋ ਭੇਜੀ, ਦੇਖਿਆ ਸੀਗਾ ਕੋਈ ਗੱਲ ਨਹੀਂ, ਕੁਆਲਿਟੀ ਠੀਕ ਆ, ਹੁਣ ਤੂੰ ਵਾਪਸੀ ਦੇ ਚੱਕਰ 'ਚ ਨਾ ਪਈ, ਇਹਨੂੰ ਯੂਜ਼ ਕਰ ਲਾ, ਅਗਲੀ ਵਾਰ ਵੈਦਵਾਨ ਜ਼ਰੂਰ ਪੜ੍ਹਨਾ ਉੱਪਰ।
ਹਾਂਜੀ ਹਾਂਜੀ।
ਤਾਂ ਉਹ ਕਹਿੰਦੇ ਜੀ ਬਿਲਕੁਲ ਠੀਕ ਆ। ਤੇ ਉਸ ਤੋਂ ਬਾਅਦ ਕੀ ਹੈ ਕਿ ਇਹ ਜਿਹੜਾ ਤੇਲ ਹੈ, ਇਹਦਾ ਇੱਕ ਚਮਚ ਓਲੀਵ ਆਇਲ ਬੈਦਬਾਨ ਦਾ, ਤੇ ਉਹਦੇ ਨਾਲ ਮਤਲਬ ਅੱਧਾ ਚਮਚ ਜਿਹੜਾ ਪੰਚਮ ਹਲਦੀ, ਜਿਸ ਇਨਸਾਨ ਨੇ ਆਦਤ ਪਾ ਲਈ ਨਾ ਮੈਡਮ ਡੇਲੀ, ਉਹਨੂੰ ਵਾਲਾਂ ਦੀ ਪ੍ਰੋਬਲਮ ਤਾਂ ਠੀਕ ਹੋਣੀ ਹੋਣੀ ਆ, ਹੋਰ ਪਤਾ ਨਹੀਂ ਕੀ ਕੀ ਠੀਕ ਹੋਣਾ।
ਜੀ ਜੀ ਜੀ। ਹਾਂਜੀ, ਅੱਖਾਂ ਦੀ ਪ੍ਰੋਬਲਮ ਵੀ ਠੀਕ ਹੁੰਦੀ ਹੈ ਨਾ।
ਮਤਲਬ ਇਹਦੇ ਨਾਲ, ਹਾਂ, ਇਹਦੇ ਨਾਲ ਇਹ ਐਕਸਟਰਾ ਵਰਜਨ ਆਇਲ ਬਾਰੇ ਜੇ ਮੈਂ ਵਿਆਖਿਆ ਕਰਨ ਲੱਗਾ ਨਾ ਜੀ, ਪੂਰਾ ਇੱਕ ਐਪੀਸੋਡ ਬਣੂਗਾ ਘੰਟੇ ਡੇਢ ਘੰਟੇ ਦਾ, ਤਾਂ ਇਹ ਚੀਜ਼ ਠੀਕ ਹੋਊ। ਜਿਵੇਂ ਨਹੁੰ ਫਟਦੇ ਆ, ਨਹੁੰ ਝਿਰ ਝਿਰ ਹੁੰਦੇ ਆ, ਇੱਦਾਂ ਇਹ ਉਹਨਾਂ ਚੀਜ਼ਾਂ ਦੇ ਵਿੱਚ ਇਹ ਫਾਇਦਾ ਹੁੰਦਾ।
ਅੱਛਾ ਜੀ।
ਗੋਇਲ ਸਾਹਿਬ, ਤੁਸੀਂ ਗੱਲ ਕੀਤੀ ਹੈ ਐਕਸਟਰਾ ਵਰਜਨ ਓਲਿਵ ਆਇਲ ਦੀ, ਤੇ ਬਾਈ ਚਾਂਸ ਜਿਹੜਾ ਇਸ ਸ਼ੋਅ ਤੋਂ ਬਾਅਦ ਮੇਰੀ ਅੱਜ ਸ਼ਾਮ ਦੀ ਫਲਾਈਟ ਸਪੇਨ ਦੀ ਆ, ਤੇ ਸਪੇਨ ਨੂਰੀ ਜੀ ਐਸਾ ਮੁਲਕ ਆ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਪ੍ਰੋਡਿਊਸਰ ਆ ਓਲਿਵ ਆਇਲ ਦਾ।
ਓਲਿਵ ਦਾ, ਹਾਂਜੀ
ਜੀ ਜੀ
ਤੇ ਮੈਂ ਉੱਥੇ ਜਾ ਰਿਹਾ ਕਿਉਂਕਿ ਮੇਰਾ basic field agriculture food processing ਆ, ਤੇ ਉੱਥੇ ਪੰਜਾਬ ਸਰਕਾਰ ਦਾ ਉੱਚ ਪੱਧਰੀ ਵਫਦ ਮਿਨਿਸਟਰ ਮੈਡਮ ਜਾ ਰਹੇ ਗਗਨ ਮਾਨ, ਪੂਰੇ ਪ੍ਰਿੰਸੀਪਲ ਸੈਕਟਰੀ ਸੀਐਮ ਸਾਹਿਬ ਦੇ ਸੈਕਟਰੀ ਨਾਲ ਜਾ ਰਹੇ ਆ।
ਜੀ।
ਅਸੀਂ ਉੱਥੇ ਜਾ ਕੇ ਗੱਲਾਂ ਕਰਨੀਆਂ ਤੇ ਇੱਥੇ ਮੈਨੂੰ ਆਫਰਾਂ ਆਈਆਂ ਕਿ ਉਹ ਪੰਜਾਬ ਨਾਲ ਮਿਲ ਕੇ, ਉੱਥੋਂ ਦੀ ਨਵਾਰਾ ਸਟੇਟ ਆ, ਉਹਦੇ ਗਵਰਨਰ ਸਾਨੂੰ ਮਿਲਣ ਆ ਰਹੇ ਆ।
ਬਿਲਕੁਲ, ਹਾਂ ਹਾਂ,
ਮੇਰੇ ਕੋਲ ਦੋਸਤ ਹੋਏਗਾ ਲਿੰਕ ਸੀਗੇ, ਉਹ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਐਸੀ ਇੰਡਸਟਰੀਆਂ ਲਾਵਾਂਗੇ ਐਗਰੀਕਲਚਰ ਹਰਬ ਦੀਆਂ, ਫੂਡ ਪ੍ਰੋਡਕਸ਼ਨ ਦੀਆਂ, ਇੱਥੋਂ ਪ੍ਰੋਸੈਸ ਕਰਕੇ ਮਾਲ ਲੈ ਕੇ ਜਾਵਾਂਗੇ ਉੱਥੇ ਤੇ ਇੰਪਲੋਇਮੈਂਟ ਇੱਥੇ ਮਿਲੂਗੀ।
ਵਾਹ ਜੀ ਵਾਹ।
ਤਾਂ ਮੈਨੂੰ ਇਹ ਯਾਦ ਆ ਗਿਆ ਇੱਥੋਂ ਓਲਿਵ ਆਇਲ ਤੋਂ
ਹਾਂਜੀ।
ਹਾਂ, ਇਹ ਬੈਸਟ ਹੈ ਔਰ ਇਹ ਨਾ ਜੀ ਵਾਲਾਂ ਦਾ ਸਭ ਤੋਂ ਬੈਸਟ ਸਰੋਤ ਹੈ। ਔਰ ਜੇ ਕੋਈ ਸਾਨੂੰ ਕਹਿੰਦੇ ਜੀ ਹੋਰ ਕੋਈ ਬਲ ਸਾਨੂੰ ਲਗਾਉਣ ਵਾਸਤੇ ਜੇ ਅਸੀਂ ਕਹਿੰਦੇ ਹਾਂ, ਤਾਂ ਅਸੀਂ ਪ੍ਰੋਪਰ ਉਹਦੇ ਲਈ ਦਿੱਤਾ ਕੇਸ਼ ਕੰਜਕ ਹੇਅਰ ਆਇਲ।
ਜੀ,
ਅੱਛਾ ਜੀ।
ਇਹਨੂੰ ਪਹਿਲਾਂ ਗੌਰਮੈਂਟ ਤੋਂ ਰਜਿਸਟਰਡ, ਸਰਟੀਫਾਈਡ, ਹਰ ਚੀਜ਼ ਤੇ ਅਜਮਾਉਣ ਤੋਂ ਬਾਅਦ ਇਹ ਜਦੋਂ ਆਪਾਂ ਨੂੰ ਲੱਗਦਾ, ਜਿਵੇਂ ਹੁਣ ਬਾਲ ਮੁਕੰਦ ਸ਼ਰਮਾ ਜੀ ਨੇ ਇਸ ਉਮਰ ਦੇ ਵਿੱਚ ਜਿਹੜੀ ਓਰੀਜਨਲ ਖੇਤੀ ਹੈ, ਇਹਦਾ ਕੋਈ ਆਪਣਾ ਹੀ ਨਜ਼ਾਰਾ, ਜਿਹੜੀ ਸਿਰ ਤੇ ਖੁਦ ਨੂੰ ਕੌਨਫੀਡੈਂਸ ਆਉਂਦਾ।
ਕਿਉਂਕਿ ਮੇਰੇ ਕੋਲ ਪੈਸਾ ਹੈ ਨਹੀਂ, ਲੋਕਾਂ ਦੇ ਪੈਸਾ ਹੋਵੇ ਤਾਂ ਉੱਡ ਜਾਂਦੇ ਆ,
ਹਾਂ, ਦੇਖੋ ਉਹਨਾਂ ਦੇ ਵਾਲ,
ਹਾਂ, ਪੈਸਾ ਨਹੀਂ, ਇਹ
ਤੇ ਮੇਰੇ ਵਾਲ ਰਹਿ ਗਏ, ਪੈਸਾ ਨਹੀਂ ਆਇਆ, ਕੋਈ ਗੱਲ ਨਹੀਂ।
ਨਹੀਂ, ਵਾਲ ਬਹੁਤ ਸੋਹਣੇ ਤੁਹਾਡੇ।
ਵੀ ਹੈ। ਤੇ ਜਿਵੇਂ ਹੁਣ ਅਸੀਂ ਵੀ 60 ਦੇ ਆਸ-ਪਾਸ ਮਤਲਬ ਇਸ ਰਾਊਂਡ ਦੇ ਵਿੱਚ ਆ ਕੇ ਵਾਲ ਜਿਹੜੇ ਅਸਲੀ ਖੇਤੀ ਆ, ਔਰ ਇਹਨਾਂ ਨੂੰ ਅੱਜ ਤੱਕ ਅਸੀਂ ਡਾਈ ਨਹੀਂ ਕੀਤਾ, ਬਿਲਕੁਲ ਨੈਚੁਰਲ ਆ, ਚਾਹੇ ਉਹ 50% ਚਾਹੇ 60% ਆ। ਪਰ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹ ਯੂਜ਼ ਕਰਨ ਨਾਲ ਹੁਣ ਇਹ 'ਚ ਅਸੀਂ ਮੇਨ ਜਿਹੜਾ ਦਿੱਤਾ ਐਕਸਟ੍ਰੈਕਟ ਜਜੋਬਾ ਆਇਲ ਦਾ ਦਿੱਤਾ, ਸਭ ਤੋਂ ਕੋਸਟਲੀ ਆਇਲ ਆ ਜਜੋਬਾ, ਉਹਦਾ ਅਸੀਂ ਇਹਨੂੰ ਐਕਸਟ੍ਰੈਕਟ ਦਿੱਤਾ।
ਹਾਂਜੀ। ਅੱਛਾ ਜੀ।
ਜਦੋਂ ਲੱਗਦਾ ਨਾ ਜੀ ਸਿਰ ਦੇ ਵਿੱਚ ਇਹ ਇੱਕ ਓਵਰ ਮਤਲਬ ਲੋਕਾਂ ਨੂੰ ਕੌਨਫੀਡੈਂਸ ਆਉਂਦਾ ਕਿ ਵਾਕਈ ਅਸੀਂ ਅੱਜ ਕੁਛ ਗੁੱਡ ਫੀਲ ਕਰ।
ਗੋਇਲ ਸਾਹਿਬ ਦੇ ਗੱਲ ਤੋਂ ਨੂਰੀ ਜੀ ਮੈਨੂੰ ਇੱਕ ਛੋਟਾ ਜਿਹਾ ਵਿਅੰਗ ਯਾਦ ਆ ਗਿਆ।
ਹਾਂ
ਹਾਂਜੀ
ਇਹ ਸੱਚੀ ਗੱਲ ਹੈ ਗੋਇਲ ਸਾਹਿਬ, ਤੁਸੀਂ ਗੱਲ ਕੀਤੀ ਨਾ ਵੀ ਆ ਵਾਲਾਂ ਦੀ, ਤੇ ਅਸੀਂ ਨਾ ਜੀ ਕੋਈ 10 ਸਾਲ ਦੀ ਗੱਲ ਹੈ, ਭੱਲਾ ਸਾਹਿਬ ਤੇ ਮੈਂ ਰਾਮਗੜੀਆ ਕਾਲਜ ਕੁੜੀਆਂ ਦਾ ਲੁਧਿਆਣੇ,
ਹੂੰ
ਹਾਂਜੀ ਹਾਂਜੀ।
ਉੱਥੇ ਸਾਨੂੰ ਯੂਥ ਫੈਸਟੀਵਲ ਤੇ ਉਹਨਾਂ ਨੇ ਮਹਿਮਾਨ ਤੌਰ ਤੇ ਬੁਲਾਇਆ। ਉੱਥੇ ਇੱਕ ਮੈਡਮ ਸੀਗੀ ਪ੍ਰੋਫੈਸਰ ਕੋਈ, ਉਹ ਕਹਿੰਦੀ ਭੱਲਾ ਸਾਹਿਬ ਸ਼ਰਮਾ ਜੀ ਵੀ ਮੈਂ ਜਦੋਂ 8ਵੀਂ 'ਚ ਪੜ੍ਹਦੀ ਸੀ ਮੈਂ ਤੁਹਾਨੂੰ ਟੀਵੀ ਤੇ ਵੇਖਦੀ ਹੁੰਦੀ ਸੀ, ਫਿਰ ਮੈਂ 10ਵੀਂ ਕਰ ਲਈ ਤੁਸੀਂ ਉੱਦਾਂ ਦੇ ਪਏ ਆ, ਫਿਰ ਮੈਂ ਗ੍ਰੈਜੂਏਟ ਕਰ ਲਈ ਤੁਸੀਂ ਉੱਦਾਂ ਦੇ ਪਏ ਆ, ਫਿਰ ਮੈਂ ਹੁਣ ਮਾਸਟਰਸ ਕਰ ਲਈ ਫਿਰ ਵੀ ਉੱਦਾਂ ਦੇ
ਹੂੰ ਹੂੰ ਹੂੰ
ਹੁਣ ਵੀ ਏਦਾਂ ਦੇ ਪਏ ਆ।
ਪਏ ਆ, ਹੁਣ ਮੈਂ ਪ੍ਰੋਫੈਸਰ ਲੱਗੀ, ਮੈਂ ਪੜ੍ਹਾਉਂਦੀ ਨੂੰ ਵੀ 10 ਸਾਲ ਹੋ ਗਏ, ਤੁਸੀਂ ਉੱਦਾਂ ਦੇ ਕਿਉਂ ਪਏ ਆ? ਤੇ ਵਿਅੰਗ ਪਤਾ ਭੱਲਾ ਸਾਹਿਬ ਨੇ ਕਿਹਾ, ਕਹਿੰਦੇ ਮੈਡਮ ਰਾਜ ਦੱਸੀਏ, ਕਹਿੰਦੀ ਕੀ, ਜਿਹੜੀ ਡਾਈ ਉਦੋਂ ਉਹੀ ਡਾਈ ਹੁਣ ਲਾਉਂਦੇ ਆ।
ਹੂੰ।
ਸਾਡੀ ਡਾਈ ਰਾਜ ਆ। ਸੋ ਡਾਈ ਦਾ ਤਾਂ ਕਮਾਲ ਆ, ਤੁਹਾਡੀ ਗੱਲ ਠੀਕ ਆ ਵੀ ਇਹ ਤਾਂ ਕਮਾਲ ਹੋ ਜਾਂਦੀ ਕਈ ਵਾਰੀ। ਅੱਛਾ ਗੋਇਲ ਸਾਹਿਬ, ਗੱਲ ਅੱਗੇ ਤੋਰੀ ਮੇਰੇ
ਇਹ
ਜਿਵੇਂ ਮੈਂ, ਹਾਂਜੀ ਸੌਰੀ,
ਦਿਮਾਗ 'ਚ। ਹਾਂ ਬੋਲ। ਹਾਂਜੀ, ਔੜਦੀ ਬਹੁਤ ਆ ਜੀ।
ਭੱਲਾ ਸਾਹਿਬ ਨੂੰ ਤਾਂ ਗੱਲ ਔੜਦੀ ਬਹੁਤ ਹੈ ਨਾ, ਬਹੁਤ।
ਹਾਂਜੀ,
ਜਿਵੇਂ ਸਾਡੇ ਜ਼ਮਾਨੇ ਜਦੋਂ ਅਸੀਂ ਯੰਗ ਹੁੰਦੇ ਸੀਗੇ ਤੇ ਉਦੋਂ ਕੀ ਹੁੰਦਾ ਸੀ, ਖੀਰਾ ਤੇ ਆਲੂ ਕੱਦੂਕਸ ਕਰਕੇ ਉਹ, ਹਾਂ ਮੈਂ ਸੀਗੇ ਹੁਣ
ਹੁਣ ਤੁਸੀਂ ਆਪ ਕਿਹਾ ਸੀਗੇ, ਦੇਖੋ ਮੈਂ ਕਿਹਾ ਪੈਰ ਕਹਿੰਦੇ ਸੀਗੇ ਥੇ, ਤੁਸੀਂ ਆਪ ਕਿਹਾ।
ਪਤਾ ਨਹੀਂ, ਮੈਂ ਆਪਣੇ ਆਪ ਨੂੰ ਕਹਿ ਰਹੀ ਹਾਂ ਕਿ ਮੈਂ,
ਤੁਸੀਂ ਯੰਗ ਹੋ, ਹਜੇ ਵੀ ਯੰਗ ਹੋ।
ਹਾਂ,
ਹਾਂ,
ਅੱਛਾ ਚਲੋ ਦੇਖਣ ਵਾਲਿਆਂ ਨੂੰ ਲੱਗ ਰਿਹਾ, thank you thank you. ਮੈਂ ਕਹਿੰਦੀ ਤਾਂ ਕੱਦੂਕਸ ਕਰੋ, ਖੀਰਾ ਤੇ ਆਲੂ ਫੇਰ ਲਗਾਓ ਹਨਾ, ਵੀ ਕਹਿੰਦੇ ਸੀ ਆਹ ਵਧੀਆ ਨਾ ਚੀਜ਼, ਨਾ ਹੱਥ ਗਿੱਲੇ ਹੋਣ ਨਾ ਕੁਛ ਹੋਵੇ, ਕਰੀਮ ਲਾਓ ਆਰਾਮ ਨਾਲ ਸੋ ਜਾਓ।
ਇਹਦੇ 'ਚ ਸਾਰਾ ਕੁਝ ਹੀ ਦੇਤਾ ਜੀ, ਅਸੀਂ ਇਹਦੇ 'ਚ ਸਾਰਾ ਦੇਤਾ। ਮਤਲਬ ਸਕਿਨ ਨੂੰ ਕਲੀਨ ਕਰਨ ਲਈ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਲਰੇਡੀ ਹੈਗੀਆਂ ਨੇ। ਬਾਕੀ ਮੈਂ ਕੁਝ ਖਾਣ ਲਈ ਚੀਜ਼ਾਂ ਦੱਸੀਆਂ ਨੇ, ਹੌਲੀ ਹੌਲੀ ਲੋਕੀ ਕਰਨਗੇ।
ਹਾਂਜੀ ਹਾਂਜੀ ਜੀ ਜੀ
ਕਈ ਲੋਕਾਂ ਨੂੰ ਇਹ ਹੁੰਦਾ ਵੀ ਗੋਇਲ ਸਾਹਿਬ ਦੱਸ ਗਏ ਹੁਣ ਕਿੱਦਾਂ, ਉਹਨਾਂ ਲਈ ਅਸੀਂ ਆਪਣੇ ਜਿਹੜੇ ਸਕੈਨਰ ਸਕੂਨਰ ਦਿੱਤੇ ਹੋਏ ਆ ਵੀ ਸਕਰੀਨ 'ਤੇ ਸਕੈਨਰ 'ਤੇ ਸਕੈਨ ਕਰ ਲਓ ਜਾਂ ਵੈਬਸਾਈਟ 'ਤੇ ਚਲੇ ਜਾਓ www.vaidban.com 'ਤੇ ਜਾ ਕੇ ਇਹ ਸਾਰੀਆਂ ਚੀਜ਼ਾਂ ਨੂੰ ਪੜ੍ਹੋ, ਆਪਣੀ ਸੈਟਿਸਫੈਕਸ਼ਨ ਕਰੋ, ਕਿਉਂਕਿ ਇਹ ਅਲੱਗ ਚੀਜ਼ਾਂ ਨੇ, ਐ ਨਹੀਂ ਹੈ ਕਿ ਆਮ ਨਾਰਮਲ ਚੀਜ਼ਾਂ ਨਹੀਂ ਹੈਗੀਆਂ, ਡਿਫਰੈਂਟ ਚੀਜ਼ਾਂ ਨੇ ਇਹ।
ਹਾਂਜੀ ਹਾਂਜੀ ਬਿਲਕੁਲ ਹਾਂਜੀ। ਨੈੱਟ ਤੇ ਵੀ ਸਰਚ ਕਰ ਸਕਦੇ ਨੇ ਉਹ ਵੀ ਇਹ ਚੀਜ਼ਾਂ ਦਾ ਕੀ ਅਸਰ ਆ,
ਅੱਜ ਨਾ ਗੋਇਲ ਸਾਹਿਬ ਨੇ,
ਹੂੰ
ਉਹਨਾਂ ਨੂੰ ਪਤਾ ਲੱਗੂਗਾ ਕਿੱਥੋਂ ਲੱਭਣਗੇ ਉਹ ਚੀਜ਼ਾਂ, ਉਹਨਾਂ ਨੂੰ ਮਿਲਦੀਆਂ ਵੀ ਨਹੀਂ ਹੈਗੀਆਂ, ਇਹ ਵੀ ਨਹੀਂ ਪਤਾ ਪਿਓਰ ਨੇ ਕਿ ਨਹੀਂ, ਪਰ ਇੱਥੇ ਪੂਰੀ ਗਰੰਟੀ ਆ, ਪੂਰੀਆਂ ਰਜਿਸਟਰ ਹੋਈਆਂ ਹੋਈਆਂ ਨੇ ਚੀਜ਼ਾਂ, ਇਹ ਪਾਸ ਹੋਈਆਂ ਹੋਈਆਂ ਚੀਜ਼ਾਂ ਨੇ ਗਵਰਨਮੈਂਟ ਤੋਂ, ਤੋਂ ਉਹਨਾਂ ਨੂੰ ਵਧੀਆ ਸੌਖੀ ਚੀਜ਼ਾਂ, ਇੱਕ ਸ਼ੀਸ਼ੀ ਖਰੀਦਣੀ, ਸਾਰਾ ਕੁਝ ਇਹਦੇ ਵਿੱਚ ਮਿਲ ਜਾਣਾ ਹੈ।
ਹੂੰ ਬਿਲਕੁਲ ਬਿਲਕੁਲ, ਇਹ ਬਿਨਾਂ ਪਾਸ ਤੋਂ ਤਾਂ ਦਿੰਦੇ ਹੀ ਨਹੀਂ ਜੀ। ਬਿਲਕੁਲ,
ਮੈਂ ਸ਼ੋਅ ਤੋਂ ਪਹਿਲਾਂ ਇਹੀ ਪੁੱਛਿਆ ਸੀ ਗੋਇਲ ਸਾਹਿਬ ਨੂੰ ਕਿ ਤੁਸੀਂ ਪੇਟੈਂਟ ਕਰਾਉਂਦੇ ਆ? ਗੋਇਲ ਸਾਹਿਬ, ਸਾਡੀ ਹਰ ਜਿਹੜੀ ਆਪਣੀ ਪ੍ਰੋਡਕਸ਼ਨ ਆ, ਆਪਣੀ ਪਿਓਰਿਟੀ ਆ,
ਹਾਂਜੀ
ਹਾਂ ਹਾਂ
ਤੇ ਜੇ ਵੈਦਵਾਨ ਲਿਖਿਆ ਹੁੰਦਾ ਕਹਿੰਦੇ ਤਾਂ ਲੋਕੀ ਗਰੰਟੀ ਲੈ ਲੈਂਦੇ ਆ।
ਹਾਂਜੀ ਬਿਲਕੁਲ
ਹਾਂ, ਲੋਕਾਂ ਨੂੰ ਇਹ ਲੋਕੀ ਪਤਾ ਆਪਦੇ ਆਪ 'ਚ ਵੀ ਹੋ ਗਏ ਵੀ ਗੋਇਲ ਸਾਹਿਬ ਤੁਸੀਂ ਕਿਹਾ ਸੀ ਵੀ ਇਹਦੇ 'ਤੇ ਵੈਦਵਾਨ ਲਿਖਿਆ ਹੋਣਾ ਚਾਹੀਦਾ, ਇਹ ਜਿਹੜੇ ਪ੍ਰੋਡਕਟ 'ਤੇ ਨਹੀਂ ਲਿਖਿਆ ਉਹ ਅਸੀਂ ਕਹਿੰਦੇ ਵੀ ਉਹਦਾ ਰੱਬ ਬੇਲੀ ਆ, ਉਹਨੂੰ ਅਸੀਂ ਨਹੀਂ ਸਮਝ ਸਕਦੇ।
ਇਹ ਬਹੁਤ ਵੱਡੀ ਗੱਲ ਆ।
ਹਾਂਜੀ,
ਪਰ ਹਾਂ, ਪਰ ਸਾਡੇ ਜਿਹੜੇ ਵੈਦ ਆ, ਸਾਡੀ ਫਾਰਮੇਸੀ ਆ, ਤੁਸੀਂ ਕਦੇ ਵੀ ਸ਼ਰਮਾ ਜੀ ਆਓਗੇ ਆਪਣੀ ਫਾਰਮੇਸੀ 'ਤੇ, ਮਤਲਬ ਜਿੰਨੀ ਦੇਰ ਫਾਰਮੇਸੀ ਔਨ ਹੈ, ਓਪਨ ਹੈ, ਉਨੀ ਦੇਰ ਉੱਥੇ ਗੁਰਬਾਣੀ ਸ਼ਬਦ ਚੱਲਦਾ।
ਉਹ ਸਾਡੀ ਗਰੰਟੀ ਨਹੀਂ। ਜ਼ਰੂਰ ਆਵਾਂਗੇ ਜੀ। ਵਾਹ,
ਕਿਆ ਬਾਤ ਹੈ, ਵਾਹ,
ਕਿਉਂਕਿ ਸਾਨੂੰ ਇੱਕੋ ਹੀ ਗੱਲ ਪਤਾ ਕਿ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ।
ਕਿਰਤ ਕਰੋ,
ਕਿਰਤ ਕਰੋ।
ਅਸੀਂ ਇਹ ਤਿੰਨ ਸ਼ਬਦਾਂ 'ਤੇ ਕੰਮ ਕਰ ਰਹੇ ਹਾਂ ਔਰ ਇਹ ਕਰਦੇ ਕਰਦੇ 30 ਸਾਲ ਤੋਂ ਜ਼ਿਆਦਾ ਹੋ ਗਏ ਔਰ ਆਉਣ ਵਾਲਾ ਜਿਹੜਾ ਸਮਾਂ ਉਹ ਵੀ ਐਂ ਨਿਕਲ ਜਾਣਾ ਜੀ। ਔਰ ਹਮੇਸ਼ਾ ਜਿਹੜਾ ਵੈਦ ਜਾਂ ਡਾਕਟਰ ਇਹ ਗੱਲ ਕਹਿ ਦੇਵੇ ਨਾ ਵੀ ਮੈਂ ਤੁਹਾਨੂੰ ਆਪਣਾ ਟ੍ਰੀਟਮੈਂਟ ਦੇਤਾ, ਅਸੀਂ ਬਣਾਤਾ ਜੋ ਮਾਲਕ ਨੇ ਸਾਡੇ ਹਾਜ਼ਰੀ ਲਾਈ ਸੀ, ਅੱਗੇ ਹੁਣ ਮਾਲਕ ਜਾਣੇ, ਠੀਕ ਉਹਨੇ ਕਰਨਾ, ਬਸ ਉਹ ਠੀਕ ਹੈ।
ਨਹੀਂ ਦੇਖੋ ਸ਼ਿਫਾ ਹੈ ਤੁਹਾਡੇ ਹੱਥ 'ਚ, ਕਿਉਂਕਿ ਗੁਰਬਾਣੀ ਚੱਲਦੀ ਆ, ਉੱਥੇ
ਹਾਂ ਬਿਲਕੁਲ,
ਸ਼ਫਾ, ਮਾਹੌਲ ਸਿਰਜਿਆ।
ਪ੍ਰਮਾਤਮਾ ਦਾ ਸਿਮਰਨ ਚੱਲਦਾ ਹੈ, ਤੇ ਉਹ ਚੀਜ਼ ਦੇ ਤੱਤ ਜਿਹੜੇ ਨੇ ਉਹਨੇ ਤਾਂ ਇੱਕਦਮ ਇਹਦੇ ਵਿੱਚ ਜਾਨ ਪਾ ਦੇਣੀ ਆ, ਹਨਾ, ਇਹ ਤਾਂ ਅਸਰ ਕਰਦੀਆਂ ਨੇ ਚੀਜ਼ਾਂ।
ਹਾਂ ਬਿਲਕੁਲ ਪੈਂਦੀ ਹੈ ਜੀ, ਪੈਂਦੀ ਹੈ। ਹਾਂ, ਅਸੀਂ ਇਸ ਗੱਲ ਨੂੰ ਅਨੁਭਵ ਕਰਦੇ ਹਾਂ, ਇਹ ਪੈਂਦੀ ਹੈ।
ਹਾਂਜੀ
ਜਦੋਂ ਮੈਂ ਕਿਸੇ ਨੂੰ ਇਹ ਦਵਾਈ ਐ ਦੇ ਰਿਹਾ ਹੁੰਦਾ ਜੀ, ਕੋਈ ਵੀ ਦਵਾਈ ਉਹ ਲੈਣ ਆਉਂਦੇ ਨੇ, ਸਾਡੇ ਵੈਦ ਲਿਖਦੇ ਆ, ਅਸੀਂ ਜਦੋਂ ਮੈਂ ਐ ਦੇ ਰਿਹਾ ਹੁੰਦਾ ਤਾਂ ਮੇਰਾ ਇੱਧਰ ਕਲੀਨਿਕ ਦੇ ਵਿੱਚ ਬੋਰਡ ਦੇ ਉੱਤੇ ਲਿਖਿਆ ਹੋਇਆ
ਜੀ,
ਸ਼ਬਦ, ਤੇ ਉਹ ਮੈਂ ਉਹਨੂੰ ਪੇਸ਼ੈਂਟ ਨੂੰ ਦੇ ਰਿਹਾ ਹੁੰਦਾ ਤੇ ਉਹ ਪੜ੍ਹ ਰਿਹਾ ਹੁੰਦਾ, ਨਿਰਭਉ
ਕਿਆ ਬਾਤ।
ਕਿਆ ਬਾਤ ਹੈ,
ਨਿਰਵੈਰ,
ਧਿਆਨ ਉਧਰ ਹੁੰਦਾ
ਪੂਰਾ ਧਿਆਨ ਲੱਗਦਾ ਹੈ।
ਪੂਰਾ। ਉਹਨੂੰ ਵੀ ਪਤਾ ਹੁੰਦਾ ਵੀ ਗੋਇਲ ਸਾਹਿਬ ਇਸ ਟਾਈਮ ਕੀ ਕਰ ਰਹੇ ਨੇ, ਜੁੜ ਜਾਂਦੀ ਹੈ ਜੀ ਤਾਰ। ਫਿਰ ਉਹ ਕਈ ਵਾਰੀ ਕਹਿੰਦੇ ਨੇ ਗੋਇਲ ਸਾਹਿਬ ਇਹ ਤੇ ਇੰਨੇ ਪੈਸੇ ਮੈਂ ਅੱਜ ਲੈ ਕੇ ਨਹੀਂ ਆਇਆ। ਮੈਂ ਕਿਹਾ ਤੈਨੂੰ ਕਾਹਦੀ ਚਿੰਤਾ ਹੈ,
<laughs>
13 13
ਤੈਨੂੰ ਕਾਹਦੀ ਚਿੰਤਾ, ਜਿਹਨੇ ਦਿੱਤੇ ਨੇ ਨਿਆਣੇ ਆਪੇ ਦਊ ਖਾਣ ਨੂੰ ਦਾਣੇ, ਉਹਦੀਆਂ
ਹਾਂਜੀ,
ਆਣੇ ਆ।
ਗੱਲਾਂ ਉਹੀ ਜਾਣੇ,
ਕਿਆ ਬਾਤ।
ਹਾਂ, ਰਾਈਮ ਕਰ ਗਏ।
ਤੈਨੂੰ ਕਾਹਦੀ ਚਿੰਤਾ ਵੀ ਤੂੰ ਲੈ ਕੇ ਜਾ। ਤਾਂ ਮਤਲਬ ਇਹ ਬੜਾ ਸਿਸਟਮ ਨਾਲ ਹੀ ਕੰਮ ਕੀਤਾ ਹੋਇਆ ਸ਼ਰਮਾ ਜੀ, ਇਸੇ ਕਰਕੇ ਬਰਕਤ ਹੈ ਕੰਮ ਦੇ।
ਹਾਂਜੀ ਜੀ ਜੀ,
ਅੱਜ ਨਾ ਨੂਰੀ ਜੀ, ਗੋਇਲ ਸਾਹਿਬ ਨੇ ਵਾਲਾਂ ਦੀ ਤਾਰੀਫ ਕੀਤੀ, ਵਾਲਾਂ ਦੀ ਗੱਲਾਂ ਬਹੁਤ ਹੋਈਆਂ, ਇਹਨਾਂ ਦੇ ਆਪਣੇ ਵਾਲ, ਮੇਰੇ ਵਾਲ ਵੀ ਇਹਨਾਂ ਨੇ ਡਿਸਕਸ ਕੀਤੇ।
ਹੂੰ
ਹਾਂਜੀ ਹਾਂਜੀ।
ਤੇ ਮੈਨੂੰ ਲੱਗਾ ਕਿ ਮੇਰਾ ਮਿੱਤਰ ਸੀ ਇੱਕ, ਉਹਦੇ ਨਾ 40-45 ਦੀ ਉਮਰ ਝੜ ਗਏ ਤੇ ਵਾਲ ਜਦੋਂ ਹੁਣ ਉਹ ਪੂਰਾ ਉਹਦਾ ਕੋਈ ਵਾਲ ਨਹੀਂ ਸਿਰ ਤੇ ਨਾ, ਤੇ ਮੈਨੂੰ ਕਹਿੰਦਾ ਵੀ ਸ਼ਰਮਾ ਜੀ ਵੀ ਮੇਰੇ ਵਾਲਾਂ ਤੇ ਝੜ ਗਏ ਤੇ ਕੋਈ ਵਿਅੰਗ ਨਹੀਂ ਕਰੋਗੇ?
ਹੂੰ
ਮੈਂ ਕਿਹਾ ਗੋਇਲ ਸਾਹਿਬ ਮੈਂ ਵਿਅੰਗ ਕੀਤਾ।
ਹੂੰ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਤੇਰੇ ਵਾਲ ਸਿਰ ਤੇ ਹੈ ਹੀ ਨਹੀਂ ਤੇ ਕੋਈ ਦਿੱਕਤ, ਕੋਈ ਤਕਲੀਫ? ਕਹਿੰਦਾ ਕੋਈ ਤਕਲੀਫ ਖਾਸ ਨਹੀਂ, ਬਸ ਇੰਨਾ ਮੂੰਹ ਧੋਣ ਲੱਗੇ ਪਤਾ ਨਹੀਂ ਕਿੱਥੇ ਬੰਦ ਕਰੀਏ ਜਾ ਕੇ, ਕਿੱਥੇ ਜਾ ਕੇ ਬੰਦ ਕਰੀਏ, ਧੋਈ ਜਾਂਦੇ।
ਹੂੰ <laughs>
ਵਾਲਾਂ ਤੇ ਮੈਨੂੰ ਇੱਕ ਗੱਲ ਚੇਤੇ ਆ ਗਈ ਆ, ਜਿਵੇਂ ਕਿ ਜਿਨ੍ਹਾਂ ਦੇ ਵਾਲ ਝੜ ਚੁੱਕੇ ਨੇ, ਰੋਮ ਬੰਦ ਹੋ ਚੁੱਕੇ ਨੇ, ਹੁਣ ਉਹ ਰੋਮ ਜਿਹੜੇ ਬੰਦ ਨੇ ਉਹਨਾਂ ਦੇ ਵਿੱਚ ਤੇਲ ਵੀ ਲਾਉਂਦੇ ਨੇ ਤੇ ਤੇਲ ਦਾ ਵੀ ਕੋਈ ਅਸਰ ਨਹੀਂ ਹੁੰਦਾ ਕਿਉਂਕਿ ਬੰਦ ਹੀ ਹੋ ਚੁੱਕੇ ਰੂਟਸ ਉਹਨਾਂ ਦੇ ਨਾ ਅੰਦਰੋਂ, ਤੇ ਉਹ ਰੋਮ ਨੂੰ ਕਿੱਦਾਂ ਖੋਲਣ ਉਹ ਵਾਲਾਂ ਦੇ ਜਿਹੜੇ ਅੰਦਰ ਆਪਾਂ।
ਉਹ ਨਾ ਮੈਂ ਤੁਹਾਨੂੰ ਦੱਸਦਾ ਮੈਡਮ, ਰੋਮ ਖੁੱਲ੍ਹ ਜਾਂਦੇ ਆ ਇਹ, ਇਹਦੇ ਵਾਸਤੇ ਬਹੁਤ ਚੀਜ਼ਾਂ ਨੇ ਔਰ ਸਿਸਟਮ ਆਫ ਆਯੁਰਵੇਦ ਦੇ ਵਿੱਚ ਹੀ ਨੇ। ਇੱਕ ਨਾ ਨਾਨ ਵੈਜ ਜੀ ਗੱਲ ਹੈ, ਮੈਂ ਤੁਹਾਨੂੰ ਦੱਸਦਾ, ਸਾਡੇ ਨਾ ਇੱਕ ਬਹੁਤ ਪੁਰਾਣੇ ਵੈਦ ਸੀਗੇ, ਹੁਣ ਵੀ ਹੋਣ ਪਰਮਾਤਮਾ ਕਰੇ, ਪਰ ਉਹ ਉਸ ਟਾਈਮ ਹੀ ਬਹੁਤ ਬਜ਼ੁਰਗ ਸੀ ਜਦੋਂ ਅਸੀਂ ਉਹਨਾਂ ਕੋਲ ਜਾਂਦੇ ਸੀ।
ਜੀ
ਮੇਰੀ ਉਮਰ ਉਦੋਂ 22-23 ਸਾਲ ਰਹੀ ਹੋਊਗੀ, ਤਾਂ ਉਦੋਂ ਵੀ ਉਹ ਬਹੁਤ ਬਜ਼ੁਰਗ ਸੀਗੇ। ਸਾਨੂੰ ਮੌਕਾ ਨਹੀਂ ਮਿਲਿਆ ਉਸ ਤੋਂ ਬਾਅਦ ਜਾਣ ਦਾ। ਉਹ ਨਾ ਜੀ ਜਿਹੜੀ ਛਿਪਕਲੀ ਦੀ ਪੂੰਛ ਝੜ ਜਾਂਦੀ ਹੈ, ਹੈ ਜੀ, ਉਹ
ਹਾਂਜੀ,
ਜ਼ਹਿਰ ਹੁੰਦੀ ਹੈ ਬੜੀ।
ਹਾਂ, ਉਹਨੂੰ ਨਾ ਜੀ ਉਹ ਡਰਾਈ ਕਰ ਲੈਂਦੇ ਸੀਗੇ।
ਅੱਛਾ ਜੀ,
ਡਰਾਈ ਕਰਕੇ ਨਾ ਉਹ ਦੀਵਾ ਬਣਾ ਕੇ ਇੱਕ ਤੇਲ ਦਾ, ਮੈਂ ਤਾਂ ਸ਼ੇਅਰ ਕਰਦਾ, ਇਹਨੂੰ ਯੂਜ਼ ਕੀਤਾ ਜਾ ਸਕਦਾ। ਜੇ ਓਪਨਲੀ ਆਪਾਂ ਗੱਲ ਕਰ ਰਹੇ ਹਾਂ ਤਾਂ ਲੋਕ ਇਹਨੂੰ ਕਰ ਸਕਦੇ ਆ, ਕਰਨਾ ਚਾਹਣ ਤਾਂ। ਉਹ ਨਾ ਜੀ ਕੀ ਆ, ਉਹਨੂੰ ਉਹਨਾਂ ਨੇ ਦੀਪਕ ਨੂੰ ਜਲਾ ਲੈਣਾ, ਜਲਾ ਕੇ ਉਹਦੇ ਉੱਤੇ ਬਰਤਨ ਇੱਕ ਮੂਧਾ ਰੱਖ ਲੈਣਾ, ਉਹਦੇ ਵਿੱਚ ਨਾ ਕਾਲਸ ਇਕੱਠੀ ਹੋ ਜਾਣੀ।
ਯੈਸ,
ਜੀ,
ਉਹ ਜਿਹੜੀ ਕਾਲਸ ਇਕੱਠੀ ਹੁੰਦੀ ਆ, ਉਹ ਹਾਂ ਉਹ ਕੱਜਲ ਟਾਈਪ, ਉਹ ਫਿਰ ਉਹਨਾਂ ਨੇ ਕੀ ਕਰਨਾ, ਉਹਨੂੰ ਤੇਲ 'ਚ ਮਿਕਸ ਕਰਕੇ ਉਹਨਾਂ ਨੇ ਮਲਣਾ।
ਕੱਜਲ।
ਮੈਂ ਦੇਖਿਆ ਜੀ ਕਈਆਂ ਦੇ ਗੰਜ ਦੂਰ ਕਰਦੇ ਉਹਨਾਂ ਨੂੰ।
ਅੱਛਾ,
ਅੱਛਾ ਜੀ,
ਹਾਂ, ਔਰ ਅਸੀਂ ਨਹੀਂ ਬਣਾਉਂਦੇ ਕਿਉਂਕਿ ਅਸੀਂ ਚਲੋ ਇੱਕ ਇੱਦਾਂ ਦੀ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਵੀ ਇਹਨਾਂ ਚੀਜ਼ਾਂ 'ਚ ਅਸੀਂ ਘੱਟ ਜਾਂਦੇ ਹਾਂ, ਪਰ ਇਹ ਕਿਸੇ ਨੂੰ ਮਤਲਬ ਕਿ ਇੱਕ ਚੀਜ਼ ਦੇ ਦੇਣਾ, ਇਹ ਇੱਕ ਬਹੁਤ ਬੜੀ ਗੱਲ ਸੀ।
ਹਾਂਜੀ ਜੀ ਜੀ,
ਸਾਡੇ ਪਰਿਵਾਰ 'ਚ ਸੀਗਾ ਨੂਰੀ, ਸੌਰੀ ਮੈਂ ਤੁਹਾਨੂੰ
ਹਾਂ,
ਹਾਂਜੀ ਹਾਂਜੀ ਹਾਂਜੀ,
ਗੋਇਲ ਸਾਹਿਬ, ਮੇਰੇ ਗ੍ਰੈਂਡਫਾਦਰ, ਮੇਰਾ ਲੋਹੀਆਂ ਪਿੰਡ ਆ, ਤੇ ਮੈਂ ਬਚਪਨ ਦੇਖ ਦਾਦਾ ਜੀ ਮੇਰੇ ਕੋਲ ਇੱਕ ਰਤਕਾਂ ਤੇ ਇੱਕ ਉਹਨਾਂ ਨੇ ਨੂਰੀ ਜੀ ਅੱਕ ਦਾ ਦੁੱਧ, 6 ਮਹੀਨੇ ਲਾ ਕੇ ਅੱਕਾਂ ਦੁੱਧ ਉਹਨਾਂ ਨੇ ਬੋਤਲ ਲੈ ਜਾਣੀ, ਇੱਕ ਇੱਕ ਡਰੌਪ ਕਰਕੇ ਉਹ ਬੋਤਲ ਭਰਨੀ ਅੱਕਾਂ ਦੁੱਧ ਦਾ,
ਅੱਛਾ ਜੀ।
ਇਕੱਠਾ ਕਰ ਲੈਣਾ, ਹਾਂ।
ਤੇ ਰਤਕਾ ਮਿਲਾ ਕੇ ਇੱਕ ਦਵਾਈ ਬਣਾਉਣੀ। ਉਹ ਦਵਾਈ ਨਾਲ ਹਲਕੇ ਕੁੱਤੇ ਦਾ ਤੇ ਸੱਪ ਦਾ ਸ਼ਰਤੀਆ ਇਲਾਜ ਕਰਦੇ ਸੀਗੇ, ਤੇ ਇੱਕੋ ਹੀ ਸ਼ਰਤ ਸੀ ਉਹਨਾਂ ਦੀ, ਮੈਂ ਪੈਸਾ ਨਹੀਂ ਲੈਣਾ।
ਹਾਂ।
ਹੂੰ
ਮੇਰੇ ਬ੍ਰਦਰ ਡਾਕਟਰ ਨੇ ਆਯੁਰਵੈਦਿਕ ਦੇ। ਜਦੋਂ ਦਾਦਾ ਜੀ ਬਹੁਤ ਗੰਭੀਰ ਹੋ ਗਏ, ਬਿਰਧ ਹੋ ਗਏ, ਤੇ ਡਾਕਟਰ ਸਾਹਿਬ ਕਹਿਣ ਲੱਗੇ ਵੀ ਉਹਨਾਂ ਦਾ ਫਾਰਮੂਲਾ ਦੇ ਜਾਓ। ਕਹਿੰਦੇ ਬੇਟਾ ਇੱਕ ਮੇਰਾ ਵਾਅਦਾ ਕਰ, ਇਹਦੇ ਪੈਸੇ ਨਹੀਂ ਲਊਂਗਾ।
ਹਾਂ
ਹੂੰ।
ਫੇਰ ਫਾਰਮੂਲਾ ਦਿੱਤਾ, ਸਾਡੇ ਖਾਨਦਾਨ 'ਚ ਚੱਲ ਰਿਹਾ।
ਹਾਂ।
ਅਸੀਂ ਉਹਨਾਂ ਦੀ ਕਮਾਈ ਖਾ ਰਹੇ ਜੀ।
ਵੀ ਲਾਲਚ ਨਾ ਆਵੇ।
ਉਹਨਾਂ ਨੇ ਨਿਰਸਵਾਰਥ ਸੇਵਾ ਕੀਤੀ, ਸੱਪ ਦਾ ਹਲਕੇ ਕੁੱਤੇ ਇਲਾਜ ਕੀਤਾ ਦਵਾਈ ਨਾਲ।
ਨਹੀਂ, ਹਾਂ, ਬਿਲਕੁਲ, ਇਹ ਹੈਗੀਆਂ ਨੇ ਜੀ ਚੀਜ਼ਾਂ ਆਯੁਰਵੈਦਿਕ ਸਿਸਟਮ ਦੇ ਵਿੱਚ।
ਹਾਂਜੀ ਹਾਂਜੀ।
ਇਹ ਚੀਜ਼ਾਂ ਮਤਲਬ ਡੈਪਥ ਤੱਕ ਜਦੋਂ ਜਾਂਦੇ ਆ ਫਿਰ, ਜਿਵੇਂ ਹੁਣ ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਜੀ ਤੁਸੀਂ ਇਕੱਲਾ ਆਹੀ ਖਾਈ ਜਾਓ, ਦੇਸੀ ਘਿਓ 'ਚ ਤ੍ਰਿਫਲਾ ਪਾ ਕੇ ਖਾਈ ਜਾਓ, ਮਜਾਲ ਹੈ ਕੋਈ ਪ੍ਰੋਬਲਮ ਆ ਜੇ।
ਜੀ ਜੀ ਜੀ। ਹੂੰ
ਜਿਨ੍ਹਾਂ ਨੂੰ ਮਾੜੀ ਮੋਟੀ ਰੇਸ਼ੇ ਦੀ ਪ੍ਰੋਬਲਮ ਆ, ਹੋਰ ਸ਼ਹਿਦ ਦੇ ਵਿੱਚ ਪਾ ਕੇ ਖਾਈ ਜਾਓ ਤ੍ਰਿਫਲਾ।
ਉਹ ਵੀ ਠੀਕ ਹੁੰਦੇ।
ਹੂੰ।
ਮਤਲਬ ਇਕੱਲਾ ਤ੍ਰਿਫਲਾ ਹੀ ਬਾਤ ਪਿੱਤ ਕਫ ਤਿੰਨੇ ਦੋਸ਼ ਨੂੰ ਕੰਟਰੋਲ ਕਰਦਾ, ਗ੍ਰੰਥਾਂ 'ਚ ਲਿਖਿਆ ਪਿਆ।
ਹਾਂਜੀ।
ਤੇ ਉਹਨੂੰ ਬਸ ਲੋਕੀ ਮਜ਼ਾਕ 'ਚ ਲੈ ਲੈਂਦੇ ਨੇ ਵੀ ਇਹਨੇ ਕੀ ਕਰਨਾ, ਹਾਂ ਆਹ ਗੋਲੀ ਡਾਕਟਰ ਨੇ ਲਿਖਤੀ, ਇਹ ਖਾ ਲਓ, ਹਾਂ ਉਹ 'ਚ ਚੱਲਦਾ।
ਮਹਿੰਗੀਆਂ ਚੀਜ਼ਾਂ ਵਿੱਚ ਯਕੀਨ ਜ਼ਿਆਦਾ ਹੈ।
ਆਪਾਂ ਕਹਿੰਦੇ ਗੋਲੀ ਅੰਦਰ ਦਮ ਜਲੰਧਰ ਫਾਸਟ।
ਹਾਂ ਹਾਂ।
ਤੇ ਜਿਵੇਂ ਹੁਣ ਅਰੰਡੀ ਆ, ਕਹਿੰਦੇ ਨਾ ਅਰੰਡੀ ਦਾ ਤੇਲ ਆ, ਜਾਂ ਇਹ ਵੀ ਕੀ ਵਾਲਾਂ ਵਾਸਤੇ ਕੋਈ ਫਾਇਦਾ ਕਰਦੀ ਆ?
ਅਰੰਡੀ ਦਾ ਤੇਲ ਜਿਹੜਾ ਹੈਗਾ ਵਾਲਾਂ ਵਾਸਤੇ ਵੀ, ਗੋਡਿਆਂ ਦੇ ਦਰਦਾਂ ਵਾਸਤੇ, ਮੋਢਿਆਂ ਦੇ ਦਰਦਾਂ ਵਾਸਤੇ ਅਰੰਡੀ ਦਾ ਤੇਲ ਬਹੁਤ ਫਾਇਦਾ ਕਰਦਾ। ਸਭ ਤੋਂ ਵੱਧ ਜਿਹੜੇ ਫਾਇਦੇ ਆ, ਇੱਕ ਤਾਂ ਜੈਤੂਨ ਦੇ ਤੇਲ ਦੇ ਫਾਇਦੇ ਆ, ਇੱਕ ਅਰੰਡੀ ਦੇ ਤੇਲ ਦੇ ਫਾਇਦੇ ਆ।
ਹਾਂਜੀ। ਜੀ।
ਇਹ ਮਤਲਬ ਦੋ ਤਾਂ ਮੈਡੀਕੇਟਡ ਐਸੇ ਆਇਲ ਹੈ ਨਾ ਜੀ, ਇਹਨਾਂ ਨੂੰ ਪੈਰ ਦੀ ਚੀਚੀ ਤੋਂ ਲੈ ਕੇ ਸਿਰ ਤੱਕ ਤੁਸੀਂ ਕੋਈ ਵੀ ਬਿਮਾਰੀ 'ਚ ਯੂਜ਼ ਕਰ ਸਕਦੇ ਹੋ। ਇੱਕ ਹੋਰ ਤੇਲ ਆਉਂਦਾ, ਉਹ ਹੈ ਕਲੌਂਜੀ ਦਾ ਤੇਲ,
ਅੱਛਾ ਜੀ। ਕਲੌਂਜੀ ਦਾ ਤੇਲ, ਹਾਂਜੀ।
ਹੂੰ।
ਉਹਦਾ ਵੀ ਪਿਓ ਹੈ। ਮਤਲਬ ਹਾਂ, ਈਵਨ ਟੂ ਕੈਂਸਰ ਦੇ ਮਰੀਜ਼ਾਂ ਨੂੰ ਅਸੀਂ ਕਲੌਂਜੀ ਦਾ ਆਇਲ ਰਿਕਮੈਂਡ ਕਰਦੇ।
ਹਾਂਜੀ, ਉਹ ਮਿਕਸ ਕਰਕੇ ਲਗਾਇਓ ਜੀ।
ਔਰ ਸਾਰੇ ਪੇਸ਼ੈਂਟ ਜਿਵੇਂ ਆਰਗੈਨਿਕ ਵੀਟ ਗ੍ਰਾਸ ਹੋ ਗਿਆ ਪਾਊਡਰ, ਹੁਣ ਤੁਸੀਂ ਵੀਟ ਗ੍ਰਾਸ ਪਾਊਡਰ ਦੀ ਗੱਲ ਕਰਦੇ ਹਾਂ ਆਪਾਂ, ਇਹ ਵੀਟ ਗ੍ਰਾਸ ਪਾਊਡਰ ਹੈ, ਇਹ ਆਰਗੈਨਿਕ ਆ।
ਹਾਂਜੀ ਹਾਂਜੀ। ਹਾਂਜੀ।
ਇਹਨੂੰ ਨਾ ਸ਼ਰਮਾ ਜੀ ਤੁਸੀਂ ਤਾਂ ਕਹਿੰਦੇ ਹੋ ਮੈਂ ਰੋਜ਼ ਪਾਰਕ 'ਚ ਵੀਟ ਗ੍ਰਾਸ ਲੈਂਦਾ, ਉਹ ਇੱਕ ਬੈਸਟ ਚੀਜ਼ ਆ।
ਪੀਣਾ। ਹੂੰ।
ਤੁਸੀਂ ਇਹਨੂੰ ਜਦੋਂ ਸਮੈਲ ਕਰੋਗੇ ਤੁਹਾਨੂੰ ਆਊਗਾ ਵੀ ਉਹੀ ਪਾਰਕ ਦੀ ਸਮੈਲ ਆ, ਜੇ ਨਾ ਆਈ ਤਾਂ ਕਿਉਂ।
ਫਰੈਸ਼ਨੈਸ।
ਅਸੀਂ ਵੀਟ ਗ੍ਰਾਸ ਦੀ ਸਮੈਲ ਤੱਕ ਨਹੀਂ
ਹਾਂ, ਸੱਚੀ ਗੱਲ।
ਹੂੰ
ਆਊਟ ਨਹੀਂ ਹੋਣ ਦਿੰਦੇ, ਇਹਨੂੰ ਆਊਟ ਨਹੀਂ ਹੋਣ ਦਿੰਦੇ, ਇਹ
ਕਿਆ ਬਾਤ ਹੈ।
ਹੂੰ।
ਸਮੈਲ ਇੱਦਾਂ ਹੀ ਰਹੂਗੀ। ਇਹ ਪਿਓਰ ਹੈ, ਦੇਖੋ ਇਹਦਾ ਕਲਰ ਵੀ ਗ੍ਰੀਨ ਸੇਮ ਆਊਗਾ, ਇਹ 'ਚ ਕੋਈ ਪ੍ਰੀਜ਼ਰਵੇਟਿਵ ਨਹੀਂ, ਕੁਛ ਨਹੀਂ, ਨੈਚੁਰਲ ਹੈ।
ਨੈਚੁਰਲ ਆ।
ਔਰ ਇਹ ਜਦੋਂ ਤੁਸੀਂ ਇੱਕ ਕੱਪ ਪਾਣੀ ਲੈ ਲਓ ਗਰਮ ਸਵੇਰੇ ਸਵੇਰੇ ਐਮਟੀ ਸਟਮਕ, ਉਹਦੇ ਵਿੱਚ ਇੱਕ ਚਮਚ ਇਹ ਪਾ ਕੇ ਇਹਨੂੰ ਘੋਲ ਕੇ ਰੱਖ ਦਿਓ, ਕਿਉਂਕਿ ਘੁਲਦਾ ਵੀ ਔਖਾ ਹੀ ਹੈ ਨਾ, ਥੋੜ੍ਹਾ ਜਿਹਾ ਟਾਈਮ ਲੱਗਦਾ।
ਹਾਂਜੀ, ਕਿਉਂਕਿ
ਘੋਲ ਕੇ 5-7 ਮਿੰਟ ਰੱਖ ਦਿਓ। ਰੱਖਣ ਤੋਂ ਬਾਅਦ ਜਦੋਂ ਤੱਕ ਤੁਸੀਂ ਬਰੱਸ਼ ਕਰਕੇ ਆਉਣਾ, ਫਰੈਸ਼ ਹੋ ਕੇ ਆਉਣਾ, ਜਦ ਤੱਕ ਇਹ ਰੈਡੀ ਆ, ਇਹਨੂੰ ਇੱਕ ਵਾਰ ਫੇਰ ਹਿਲਾਓ ਥੋੜ੍ਹਾ ਜਿਹਾ, ਸਿਪ ਕਰ ਕਰਕੇ ਪੀ ਲਓ। ਸ਼ਰਮਾ ਜੀ ਉਸ ਤੋਂ 20 ਮਿੰਟ ਬਾਅਦ ਆਪਣੀ ਬਾਕੀ ਦਿਨਚਰਿਆ ਸ਼ੁਰੂ ਕਰੋ, ਚਾਹ ਪੀਂਦੇ ਹੋ, ਕੁਛ ਖਾਂਦੇ ਹੋ, ਉਹ ਕਰੋ। ਅਤੇ ਇਹ ਇਕੱਲਾ ਹੀ ਇੰਨਾ ਸਫੀਸ਼ੀਐਂਟ ਹੁੰਦਾ ਕਿ ਤੁਹਾਡੇ ਬਾਡੀ ਦੇ ਵਿੱਚ ਇੰਨੀ ਐਨਰਜੀ ਪੂਰਾ ਦਿਨ ਰਹੂਗੀ, ਤੁਸੀਂ ਕੁਛ ਵੀ ਕੰਮ ਕਰ ਲਓ, ਤੁਸੀਂ ਭੁੱਲ ਜਾਓਗੇ ਮੈਂ ਇਹੋ ਜਿਹਾ ਕੀ ਖਾ ਲਿਆ ਵੀ ਅੱਜ ਮੈਂ ਕੰਮ ਇੰਨਾ ਵਧੀਆ ਚੱਲ ਰਿਹਾ। ਜੇ ਕਿਤੇ ਰੈਗੂਲਰ ਲੈ ਲੈਂਦਾ ਬੰਦਾ ਤਾਂ ਇਹ ਔਰਗੈਨਿਕ ਚੀਜ਼ਾਂ ਨੇ ਜੀ।
ਆਪਾਂ ਫਿਰ ਲੈ ਕੇ
ਤੇ ਦੇਸੀ ਘਿਓ ਲੈ ਸਕਦੇ ਆਪਾਂ? ਦੇਸੀ ਘਿਓ
ਹਾਂ ਨਹੀਂ
ਚੱਲੀਏ ਸ਼ੀਸ਼ੀਆਂ ਫਿਰ, ਇਹ ਤਾਂ
ਤਾਂ ਲੋੜ ਹੈ ਜੀ।
ਇਹ ਨਾ ਇਹ ਤਾਂ ਹੈ ਹੀ ਤੁਹਾਡੀਆਂ ਜੀ।
ਪਹਿਲਾਂ ਲੈ ਕੇ ਜਾਈਏ।
ਤੇ
ਤੁਸੀਂ ਗੋਡਿਆਂ ਦੀ ਗੱਲ ਕੀਤੀ ਸੀ ਵਿੱਚ ਨਾ, ਵੀ ਇਹ ਗੋਡਿਆਂ ਵਾਸਤੇ ਵੀ ਉਹ ਤੇਲ ਸਹੀ ਆ।
ਹਾਂ
ਇੱਕ ਸਫੇਦ ਅੱਕ ਜਿਹੜਾ ਹੁੰਦਾ ਹੈ, ਕਹਿੰਦੇ ਵੀ ਉਹ ਵੀ ਗੋਡਿਆਂ ਵਾਸਤੇ ਚੰਗਾ ਹੁੰਦਾ ਹੈ, ਸਫੇਦ ਅੱਕ ਜਿਹਦੇ ਚਿੱਟੇ ਫੁੱਲ ਲੱਗਦੇ ਨੇ ਨਿੱਕੇ ਨਿੱਕੇ।
ਹਾਂ ਬਹੁਤ ਚੰਗਾ, ਹਾਂ ਸਵੇਰ, ਹਾਂ ਚਿੱਟੇ ਫੁੱਲ ਹੈ, ਹਾਂ ਉਸੇ ਅੱਕ ਦੇ ਦੁੱਧ ਦੀ ਗੱਲ ਸ਼ਰਮਾ ਜੀ ਹੁਣੀ ਕਰਕੇ ਹਟੇ ਨੇ।
ਜਿਹੜਾ ਲੈਂਦੇ ਸੀ ਬੋਤਲ 'ਚ।
ਉਹ ਤੇ ਜਿਹੜਾ ਜਿਵੇਂ ਹੁਣ ਉਹਦਾ ਅੱਕ ਦੇ ਦੁੱਧ ਦੀ ਗੱਲ ਤੁਸੀਂ ਕੀਤੀ ਹੈ, ਚਲੋ ਗੱਲਾਂ ਗੱਲਾਂ 'ਚ ਇੱਕ ਫਾਰਮੂਲਾ ਦਿੰਦੇ ਆਪਾਂ।
ਜੀ ਜੀ
ਉਹਨੂੰ ਤੁਸੀਂ ਜਿਵੇਂ ਤੁਹਾਡੇ ਸਕਿਨ ਦੇ ਉੱਪਰ ਦਾਗ ਪੈਂਦੇ ਆ, ਦਦਰੀ ਹੋ ਜਾਂਦੀ ਆ, ਗੋਲ ਗੋਲ ਘਮੋਰੀਆਂ ਨਿਕਲ ਜਾਂਦੀਆਂ,
ਜੀ, ਦਾ ਦਾ ਹਾਂ।
ਹਾਂਜੀ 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 ਹਾਂਜੀ।
ਤੁਸੀਂ ਨਾ ਜੀ ਉਹ ਕੱਲਾ ਅੱਕ ਦਾ ਦੁੱਧ ਕੱਢ ਕੇ ਲਾ ਲਓ।
ਅੱਛਾ,
ਜਿੱਥੇ ਇੱਕ ਅੱਕ ਖੜਾ, ਗੱਡੀ ਰੋਕੋ, ਅੱਕ ਦਾ ਪੱਤਾ ਤੋੜੋ, ਤੁਹਾਡੇ ਜੋਗੀ ਕਰੀਮ ਰੱਬ ਨੇ ਕੱਢ ਦੇਣੀ ਜਦੀ।
ਓ ਅੱਛਾ ਜੀ।
ਉਹ ਨੈਚੁਰਲ ਆ।
ਉਹਨੂੰ ਤੁਸੀਂ ਨਾ ਜੀ 10-15 ਦਿਨ ਲਾ ਲਓ, ਉਹ ਦਦਰੀ ਖਤਮ ਹੋ ਜਾਂਦੀ ਆ।
ਪੱਤੇ ਨਾਲ ਹੀ?
ਕੱਲਾ ਹੀ ਦੁੱਧ ਕੱਲਾ ਦਦਰੀ
ਅੱਛਾ ਜੀ।
ਅੱਛਾ, ਕਿਆ ਬਾਤ।
ਖਤਮ ਕਰ ਦਿੰਦਾ। ਮਤਲਬ ਕਿਆ ਕਮਾਲ ਦੇ ਰਿਜ਼ਲਟ ਨੇ ਜੀ ਇਹਨਾਂ ਚੀਜ਼ਾਂ ਦੇ, ਔਰ ਬਣੀਆਂ ਬਣਾਈਆਂ ਚੀਜ਼ਾਂ ਨੇ, ਔਰ ਆਪਣੇ ਆਲੇ ਦੁਆਲੇ ਪਈਆਂ ਨੇ ਸਾਰੀਆਂ
ਹਾਂਜੀ ਹਾਂਜੀ। ਆਲੇ ਦੁਆਲੇ
ਕੁਦਰਤੀ ਹਰਬਜ਼ ਆ।
ਆਲੇ।
ਸਾਡੇ ਤਾਂ ਘਰੇ ਲੱਗੇ ਹੋਏ ਨੇ।
ਹਾਂ, ਲੱਗੇ ਹੋਏ ਨੇ ਜੀ।
ਹਾਂਜੀ ਹਾਂਜੀ।
ਇੱਕ ਤੁਸੀਂ ਦੇਖਿਆ ਹੋਊਗਾ, ਉਹ ਕੀ ਨਾਂ ਲੈਂਦੇ ਆ, ਆਪਣੇ ਸੜਕਾਂ 'ਤੇ ਖੜੇ ਨੇ, ਉੱਤੇ ਕੰਘੀਆਂ ਜਿਹੀਆਂ ਲੱਗੀਆਂ ਹੁੰਦੀਆਂ ਨੇ ਇੰਨੀ ਇੰਨੀਆਂ ਕੁ, ਗੋਲ ਗੋਲ ਜਿਹੇ ਲੱਗਿਆ ਆਪਾਂ
ਅੱਛਾ ਜੀ।
ਹੋ ਦਾ ਘੁੰਗ, ਹਾਂ, ਘੁੰਗਣੀਆਂ ਘੁੰਗਣੀਆਂ।
ਹੈ ਨਾ, ਉਹ ਕੰਘੀ ਟਾਈਪ ਜੇ ਲੱਗੇ ਹੁੰਦੇ ਆ।
ਹਾਂਜੀ।
ਤੇ ਉਹਦਾ ਗ੍ਰੰਥਾਂ ਦੇ ਵਿੱਚ ਜ਼ਿਕਰ ਹੈ ਜੀ।
ਅੱਛਾ,
ਕੀ ਨਾਮ ਉਸ ਪੇੜ ਦਾ?
ਉਹਦਾ ਨਾਮ ਜਿਹੜਾ ਹੈਗਾ ਨਾ ਜੀ, ਉਹਨੂੰ ਬਲਾ ਬਲਾ ਕਿਹਾ ਗਿਆ,
ਅੱਛਾ ਜੀ।
ਓਕੇ।
ਬਲਾ ਬੂਟੀ ਆ, ਉਹ ਆਮ ਸੜਕਾਂ 'ਤੇ ਖੜੀ ਆ। ਉਹਨੂੰ ਜਦੋਂ ਲੈਂਦੇ ਆ ਨਾ ਜੀ, ਉਹ ਦੇਖੋ ਤੁਸੀਂ 10-15 ਕੁ ਫੁੱਲ ਜੇ ਹੁੰਦੇ ਆ, ਉਹਨਾਂ ਨੂੰ ਤੋੜ ਕੇ ਭੋਰ ਲਓ, ਭੋਰ ਕੇ ਉਹਨਾਂ ਨੂੰ ਤੁਸੀਂ ਦੁੱਧ ਦੇ ਵਿੱਚ ਪਕਾ ਲਓ, ਪਕਾ ਕੇ ਤੁਸੀਂ ਉਹ ਦੁੱਧ ਪੀਣਾ ਸ਼ੁਰੂ ਕਰ ਦਿਓ, ਉਦੋਂ ਵੱਡੀ ਐਨਰਜੈਟਿਕ ਚੀਜ਼ ਹੀ ਨਹੀਂ ਕੋਈ, ਜ਼ਬਰਦਸਤ ਐਨਰਜੀ ਆਸੇ ਪਾਸੇ।
ਅੱਛਾ ਜੀ। ਕਿਆ ਬਾਤ ਹੈ। ਦੇਖੋ, ਆਪਣੇ ਆਸੇ ਪਾਸੇ ਸਾਰਾ ਕੁਝ ਰੱਬ ਨੇ, ਕੁਦਰਤ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਦਿੱਤੀਆਂ ਨੇ।
ਹਾਂ, ਸਾਰਾ ਕੁਝ ਆਲੇ ਦੁਆਲੇ ਆ। ਹੁਣ ਜਿਵੇਂ ਲੋਕੀ ਪੰਜਾਬ 'ਚ ਮੰਗ ਕਰਦੇ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ, ਕਈ ਇਤਰਾਜ਼ ਕਰਦੇ ਆ। ਮੈਂ ਕਹਿੰਦਾ ਹੁਣ ਜਿਵੇਂ ਭੰਗ ਖੜੀ ਆ ਸੜਕਾਂ ਦੇ ਆਲੇ ਦੁਆਲੇ ਕੰਢਿਆਂ 'ਤੇ, ਐਂ ਥੋੜ੍ਹੀ ਵੀ ਹਰ ਕੋਈ ਭੰਗ ਪੀ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਜਿਹਨੂੰ ਜਿੱਦਾਂ ਦੀ ਚੀਜ਼ ਦੀ ਨੀਡ ਆ। ਹੁਣ ਭੰਗ ਤੋਂ ਬਣਦੇ ਨੇ, ਤੇਲ ਬਣਦਾ ਜੀ ਇੱਕ ਭੰਗ ਤੋਂ, ਇੰਨਾ ਵਧੀਆ ਤੇਲ ਬਣਦਾ ਜੀ, ਔਰ ਸਾਡੀ ਕੰਪਨੀ ਨੂੰ ਅਪਰੂਵਲ ਮਿਲੀ ਆ ਉਹਦੀ।
ਅੱਛਾ ਜੀ। ਜੀ।
ਉਹ ਜਿਹੜਾ ਤੇਲ ਹੈ ਵਾਲਾਂ 'ਚ ਲਾਓ ਤੁਸੀਂ, ਕਿਆ ਖੂਬਸੂਰਤ ਵਾਲ ਬਣਦੇ ਆ।
ਅੱਛਾ ਜੀ।
ਅਸੀਂ ਛਨਕਾਟੇ 'ਚ ਵਿਅੰਗ ਕੀਤਾ ਸੀ ਫੀਮ ਬਾਰੇ ਨੂਰੀ ਜੀ, ਕਹਿੰਦਾ ਫੀਮ ਤਾਂ ਯਾਰ ਸ਼ਾਹੀ ਨਸ਼ਾ। ਕਹਿੰਦਾ ਕਿਉਂ?
ਹਾਂ।
ਕਹਿੰਦਾ ਨਾ ਇਹਦੇ 'ਚ ਥੁੱਕ ਨਾ ਪਵੇ, ਨਾ ਇਹਦੀ ਮੁਸ਼ਕ ਆਵੇ।
ਹੂੰ।
ਕਹਿੰਦਾ ਚੰਗੀ ਫੀਮ ਮਿਲਦੀ ਕਿੱਥੋਂ ਆ? ਥਾਣੇ ਚੋਂ। ਅਸੀਂ ਹੱਸਦੇ ਕਿਹਾ ਜੀ ਚੰਗੀ
ਹਾਂ ਹਾਂ, ਪਰ ਅਫੀਮ ਖਾਣੀ ਨਹੀਂ ਚਾਹੀਦੀ ਹੈ ਨਾ?
ਤੇ ਛੁੱਟਦੀ ਵੀ ਉੱਥੋਂ ਹੀ ਆ ਫਿਰ। ਨਹੀਂ ਖਾਣੀ ਚਾਹੀਦੀ
ਨਹੀਂ ਨਹੀਂ,
ਇਹ ਨਸ਼ਾ ਹੈ, ਇਹ ਨਹੀਂ ਖਾਣੀ ਚਾਹੀਦੀ।
ਇਹ ਨਾ, ਇਹ ਇੱਕ ਨਸ਼ਾ।
ਇਹ ਨਸ਼ਾ ਹੈਗਾ, ਪਰ
ਹਾਂਜੀ, ਇਹ ਤੁਹਾਡੇ ਅੰਦਰ
ਹੂੰ
ਐਟ ਦਾ ਸੇਮ ਡਾਕਟਰ ਕਹਿੰਦੇ ਆ
ਬਹਿ ਜਾਂਦੀ ਆ।
ਹੂੰ
ਕਿ ਸਮਾਲ ਕੁਆਂਟੀਟੀ 'ਚ ਜਦੋਂ, ਕਿਉਂਕਿ ਹਰ ਦਵਾਈ 'ਚ ਫੀਮ ਹੁੰਦੀ ਆ, ਉਹ ਕਹਿੰਦੇ ਵੀ ਜਦੋਂ ਤੁਹਾਨੂੰ ਜਿਹੜਾ ਆਪਾਂ ਖਾਂਦੇ ਆ ਡਿਸਪਰਿਨ, ਐਸਪਰਿਨ, ਇਹ ਵੀ ਤੁਹਾਡਾ ਖੂਨ ਪਤਲਾ ਕਰਦੀ ਹੈ।
ਹੂੰ ਹੂੰ
ਹਾਂਜੀ
ਜਦੋਂ ਕਹਿੰਦੇ ਆ ਕੋਈ ਹਾਰਟ ਦੀ ਜਾਂ ਬ੍ਰੇਨ ਦੀ ਘਰ 'ਚ ਕੋਈ ਇੱਕਦਮ ਅਲਾਮਤ ਆਉਣ ਲੱਗੇ, ਪਹਿਲੀ ਚੀਜ਼ ਘਰ 'ਚ ਫੀਮ ਮਾੜੀ ਜਿਹੀ ਪਵੇ, ਉਹ ਸੁੱਟੋ ਫੀਮ ਮੂੰਹ ਤੇ ਅੰਦਰ, ਤੇ ਪੇਸ਼ੈਂਟ ਨੂੰ ਇੱਕਦਮ ਰਿਕਵਰੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਇਹ ਮੈਂ ਬਹੁਤ ਕੇਸ ਸੁਣੇ ਆ ਗੋਇਲ ਸਾਹਿਬ, ਮੈਂ ਗੱਲ ਦਾਅਵੇ ਨਾਲ ਕਹਿ ਦਿਆਂ ਕਿ ਜਦੋਂ ਤੁਸੀਂ ਫੀਮ ਸੁੱਟਦੇ ਆ ਇੱਕਦਮ ਰਿਐਕਸ਼ਨ ਹੁੰਦਾ।
ਕਿਆ ਬਾਤ ਹੈ, ਕਿਆ ਬਾਤ,
ਡਾਕਟਰ ਆਪ ਮੇਰੇ ਡਾਕਟਰ ਦੋਸਤ ਆ, 40 ਡਾਕਟਰ ਨੇ, ਮੈਂ ਨਾਮ ਨਹੀਂ ਲਊਂਗਾ, ਉਹ ਕਹਿੰਦੇ ਸ਼ਰਮਾ ਜੀ ਜੋ ਫੀਮ ਘਰ ਪਈ ਹੋਈ ਰੱਖਣੀ ਚਾਹੀਦੀ ਆ, ਇਮੀਡੀਏਟ ਪੇਸ਼ੈਂਟ ਮੂੰਹ 'ਚ ਪਾ ਦਿਓ
ਹਾਂਜੀ।
ਕਿਆ।
ਪਰ ਇਹ ਸਿਰਫ ਦਵਾਈ ਦੇ ਤੌਰ ਤੇ ਜਦੋਂ ਕੋਈ ਪ੍ਰੋਬਲਮ ਆ।
ਦਵਾਈ ਤੌਰ ਤੇ ਥੋੜੀ ਜੀ, ਤਾਂ ਕਿ ਤੁਹਾਡਾ ਖੂਨ ਪਤਲਾ ਹੋ ਜਾਵੇ ਇਮੀਡੀਏਟਲੀ।
ਜਿਵੇਂ ਹੁਣ ਆਪਾਂ ਨੂੰ
ਖੂਨ ਚੱਲ ਪਿਆ ਤਾਂ ਬਚ ਗਏ।
ਨਹੀਂ, ਇਹ ਆਪਣੇ ਗ੍ਰੰਥਾਂ 'ਚ ਵੀ ਇਹ ਯੋਗ ਸਾਡੇ ਗ੍ਰੰਥਾਂ 'ਚ ਲਿਖੇ ਹੋਏ ਨੇ,
ਬੁਖਾਰ ਚੜਿਆ ਹੈ।
ਯਾ
ਹਾਂਜੀ ਹਾਂਜੀ।
ਇਹ ਯੋਗ ਨੇ ਬਣੇ ਹੋਏ, ਲਿਖੇ ਹੋਏ ਨੇ, ਔਰ ਬਹੁਤ ਬਸ ਇਹਨੂੰ ਨਸ਼ਾ ਨਾ ਬਣਾਓ।
ਨਸ਼ਾ ਨਾ ਬਣਾਓ ਉਹਨੂੰ ਬਸ।
ਜਿਵੇਂ ਬੁਖਾਰ ਚੜਿਆ ਕਿਸੇ ਨੂੰ, ਬੁਖਾਰ 'ਚ ਅਗਲੇ ਨੇ ਦਵਾਈ ਲੈ ਲਈ, ਵੀ ਬੁਖਾਰ ਦੀ, ਬੁਖਾਰ ਠੀਕ ਹੋ ਗਿਆ ਬੰਦ ਕਰ ਦਿਓ।
ਹੂੰ ਹੂੰ ਬੰਦ ਕਰ ਦਿਓ,
ਇਹ ਨਹੀਂ ਹੈਗਾ ਕਿ ਤੁਸੀਂ ਬੁਖਾਰ ਦੀ ਗੋਲੀ ਹੁਣ ਖਾਈ ਜਾਓ, ਹਨਾ।
ਹਾਂ ਖਾਈ ਜਾਓ, ਇਹ ਉਹ ਚੀਜ਼ ਆ।
ਇਹ ਚੀਜ਼ਾਂ
ਯੈਸ,
ਹਾਂ
ਹਮੇਸ਼ਾ ਖਾਣ ਵਾਸਤੇ ਨਹੀਂ, ਇਹ ਤਾਂ ਇੱਕ ਦਵਾਈ ਆ।
SOS need based ਹੈ।
ਹਾਂਜੀ, ਉਹ ਵੀ ਜਿਹੜੇ ਵੈਦ ਨੇ ਉਹ ਇਹਨੂੰ ਮੇਰੇ ਖਿਆਲ ਸਾਰਾ ਸੈੱਟ ਕਰਕੇ ਹੀ ਇਹਦੀ ਦਵਾਈ ਬਣਾ ਕੇ ਦਿੰਦੇ ਨੇ, ਹਨਾ, ਇੱਕ ਮਿਕਦਾਰ।
ਹੂੰ ਹੂੰ ਜੀ, ਉਹ ਇੱਕ ਡੋਜ਼ ਹੈ ਨਾ ਜੀ, ਮੈਜਰ ਡੋਜ਼ ਹੈ।
ਹਾਂਜੀ
ਹਾਂ, ਜਿਵੇਂ ਹੁਣ ਮੈਂ ਤੁਹਾਨੂੰ ਸ਼ਿਲਾਜੀਤ ਦੀ ਗੱਲ ਕੀਤੀ ਹੈ, ਕਿੱਥੇ ਮਟਰ ਦੇ ਦਾਣੇ ਜਿੰਨੀ ਘੋਲ ਕੇ ਖਾ ਜਾਣੀ, ਉਹ ਤਾਂ ਗਰਮੀ ਓ ਕਰੂ, ਬਾਥਰੂਮ ਲੱਗ ਕੇ ਆਉਣ ਲੱਗ ਜੂ।
ਹਾਂਜੀ, ਬਿਲਕੁਲ।
ਕਿੱਥੇ ਅਸੀਂ ਚਾਵਲ ਦੇ ਦਾਣੇ ਜਿੰਨੀ ਖਾਣੀ ਹੈ, ਜਿਹਨੇ ਅਸਰ ਦੇਣਾ ਬਾਡੀ ਨੂੰ ਪੂਰਾ।
ਕਿੰਨਾ, ਹਾਂਜੀ ਹਾਂਜੀ ਹਾਂਜੀ
ਵੈਸੇ ਗੋਇਲ ਸਾਹਿਬ, ਜਿੰਨਾ ਤੁਸੀਂ ਵਧੀਆ ਤਰ੍ਹਾਂ ਔਰ ਜਿੰਨਾ ਤੁਸੀਂ ਸਰਲ ਭਾਸ਼ਾ 'ਚ ਇਹ
ਹਾਂ ਹੂੰ
ਹਾਂਜੀ,
ਗੱਲਾਂ ਸਮਝਾਈਆਂ ਵਾ, ਉਹ ਜਿਵੇਂ ਆਪਾਂ ਪਿੰਡਾਂ 'ਚ ਨੂਰੀ ਜੀ ਕਹਿੰਦੇ ਸੀ ਨਾ ਵੀ 100 ਚਾਚਾ ਤੇ ਇੱਕ ਪਿਓ,
ਹੂੰ
ਹਾਂ, ਇੱਕ ਕਿਉਂ
100 ਦਾਰੂ ਇੱਕ ਘਿਓ ਤੇ 100 ਹੈਲਥ ਦੇ ਕਮਰਸ਼ੀਅਲ ਸ਼ੋਅ ਤੇ ਕੱਲਾ ਇੱਕ ਗੋਇਲ ਸਾਹਿਬ, ਕੱਲਾ ਇੱਕ ਗੋਇਲ ਸਾਹਿਬ,
ਹੂੰ
ਇੱਕ ਇੱਕ ਸ਼ੋਅ ਜਿਹੜਾ
ਇੱਕੋ ਹੀ ਸ਼ੋਅ ਜਿਹੜਾ ਸਾਰਾ ਗਿਆਨ ਦਿੱਤਾ ਦਿਲੋਂ।
ਵਾਹ ਜੀ ਵਾਹ, ਸਾਰੇ ਛਣਕਾਟੇ ਇਕੱਠੇ ਕਰਦੇ ਜਿਹਨਾਂ ਨੇ
ਸੁਭਾਸ਼ ਗੋਇਲ ਸ਼ੋਅ, ਹੈਲਥ ਸ਼ੋਅ।
ਨਹੀਂ, ਵਾਕਈ ਤੁਹਾਡਾ ਮੈਨੂੰ ਅੱਛਾ ਲੱਗਾ, ਨੌਲੇਜ ਬਹੁਤ ਵਧੀਆ।
ਇੱਕ ਗੱਲ।
ਜਿਵੇਂ ਕਹਿੰਦੇ ਨੇ ਵੀ ਛਣਕਾਟਾ ਸੁਣੋ, ਜਿਹੜੇ ਹਾਰਟ ਵਾਲੇ ਡਾਕਟਰ ਹੁੰਦੇ ਸੀਗੇ, ਜਦੋਂ ਕਿਸੇ ਜਾਣਾ ਕਹਿੰਦੇ ਤੁਸੀਂ ਹੱਸਿਆ ਕਰੋ, ਖੁਸ਼ ਹੋਇਆ ਕਰੋ, ਤੇ ਤੁਸੀਂ ਉਦਾਸ ਚੀਜ਼ਾਂ ਨਹੀਂ ਦੇਖੀਆਂ।
ਹਾਂ
ਤੁਸੀਂ ਕਹਿੰਦੇ ਫਿਰ ਕੀ ਦੇਖਿਆ ਕਰੇ, ਕਹਿੰਦੇ ਛਣਕਾਟਾ ਦੇਖਿਆ ਕਰੋ ਤਾਂ ਕਿ ਤੁਹਾਡਾ ਤੁਸੀਂ ਖੁੱਲ ਕੇ ਹੱਸੋ।
ਬਿਲਕੁਲ। ਇਹ ਨਾ ਨੂਰੀ ਜੀ ਮੈਨੂੰ ਯਾਦ ਕਰਾਤਾ, ਆਪਣੇ ਬਹੁਤ ਵੱਡੇ ਗਜ਼ਲ ਗੋ ਹੋਏ ਆ ਜਗਜੀਤ ਜੀ,
ਹੂੰ ਹਾਂ
ਹਾਂਜੀ ਹਾਂਜੀ
ਤੇ ਮੇਰੇ ਖਿਆਲ 95 96 ਦੀ ਗੱਲ ਆ, ਜਲੰਧਰ ਦੂਰਦਰਸ਼ਨ ਦਾ ਇੱਕ ਲਾਸਟ ਨਵੇਂ ਸਾਲ ਦਾ ਸ਼ੋਅ ਸੀਗਾ
ਹੂੰ
ਹਾਂਜੀ ਹਾਂਜੀ ਹਾਂਜੀ
ਬਚ ਕੇ ਮੋੜ ਤੋਂ। ਉਹਦਾ ਟਾਈਟਲ ਗੀਤ ਰਿਕਾਰਡ ਕਰਨ ਤੋਂ ਬਾਅਦ ਦਿੱਲੀ ਜਾ ਰਹੇ ਸੀ ਬਾਈ ਰੋਡ, ਲੁਧਿਆਣੇ ਹਾਰਟ ਇਸ਼ੂ ਹੋ ਗਿਆ। ਓਸਵਾਲ ਵਾਲਿਆਂ ਨੇ ਐਡਮਿਟ ਕਰਾਇਆ ਤੇ ਡਾਕਟਰ ਨੇ ਹਫਤਾ ਉਹਨਾਂ ਨੂੰ ਬੈੱਡ ਰੈਸਟ ਐਡਵਾਈਸ ਕਰਤੀ।
ਜੀ।
ਤੇ ਜਦੋਂ ਓਸਵਾਲ ਗੈਸਟ ਹਾਊਸ 'ਚੋਂ ਬੈੱਡ ਰੈਸਟ ਕਰ ਰਹੇ ਸੀਗੇ ਤੇ ਉਹ ਓਸਵਾਲ ਸਾਹਿਬ ਆਏ, ਕਹਿੰਦੇ ਜਗਜੀਤ ਜੀ ਤੁਸੀਂ ਰੈਸਟ ਕਰਨੀ ਆ, ਤੁਹਾਡੀ ਕੋਈ ਫਰਮਾਇਸ਼, ਮੈਂ ਪੀਅਨ ਲਾਤਾ, ਬੱਚਾ ਲਾਤਾ, ਤੁਹਾਡੀ ਕੀ ਚਾਹੀਦਾ? ਜਗਜੀਤ ਜੀ ਕਹਿੰਦੇ ਪੰਜ ਚਾਰ ਛਣਕਾਟੇ ਲਿਆ ਦਿਓ।
ਕਿਆ ਬਾਤ,
ਸਾਨੂੰ ਇੰਨੀ ਖੁਸ਼ੀ ਮਿਲੀ, ਦੁਨੀਆ ਉਹਨਾਂ ਦੇ ਫੈਨ, ਉਹ
ਹਾਂ
ਹਾਂ,
ਛਣਕਾਟੇ ਦੇ ਫੈਨ। ਇਹ ਤੋਂ ਵੱਡਾ ਕੰਪਲੀਮੈਂਟ ਕੀ ਸਕਦਾ, ਗਜ਼ਲ ਗੋ ਜਿਹੜਾ ਛਣਕਾਟੇ ਸੁਣ ਰਿਹਾ ਸੀ।
ਹੂੰ ਬਿਲਕੁਲ ਬਿਲਕੁਲ।
ਉਹੀ ਹੈ ਨਾ ਕਿ ਜਦੋਂ ਤੁਸੀਂ ਪੂਰਾ ਦਿਲ ਨੂੰ ਖੋਲ ਕੇ ਹੱਸਣਾ ਹੈ, ਖੁਸ਼ ਹੋਣਾ, ਫਿਰ ਛਣਕਾਟਾ ਸੁਣੋ।
ਹਾਂ,
ਜਦੋਂ ਤੁਸੀਂ ਸਿਹਤ ਨੂੰ ਠੀਕ ਕਰਨਾ, ਤੁਹਾਡੀਆਂ ਕੋਈ ਸਮੱਸਿਆਵਾਂ ਨੇ ਸਿਹਤ ਦੀਆਂ, ਫਿਰ ਤੁਸੀਂ
ਤੇ
ਗੋਇਲ ਸਾਹਿਬ,
ਸੁਭਾਸ਼ ਗੋਇਲ ਹੈਲਥ ਸ਼ੋਅ ਦੇਖੋ,
ਤੇ ਸ਼ਰਮਾ ਜੀ ਕੋਈ ਛਣਕਾਟੇ ਦੀ ਗੱਲ ਵੀ ਛਣਕਾ ਦਿਓ, ਕੋਈ ਤੁਹਾਡੀ ਖਾਸ ਗੱਲ ਛਣਕਾ ਦਿਓ।
ਗੋਇਲ ਸਾਹਿਬ, ਛਣਕਾਟੇ
ਛਣਕਾਟਾ ਪਾ ਦਿਓ।
ਹਾਂ
ਦੇ ਵਿੱਚ ਨਾ ਮੈਂ ਇੱਕ ਗੱਲ ਕੀਤੀ ਸੀ ਵੀ ਜਦੋਂ ਨਾ 91 ਚ ਪਹਿਲਾ ਵੀਜ਼ਾ ਲੱਗਾ ਸਾਡਾ ਇੰਗਲੈਂਡ ਦਾ, ਤੇ ਉਹ ਜੱਸੋਵਾਲ ਸਾਹਿਬ ਬੜੇ ਸਾਡੇ ਮਿਹਰਬਾਨ ਸੀਗੇ,
ਹਾਂਜੀ
ਹੂੰ
ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਅੰਕਲ ਜੀ ਉੱਥੇ ਸ਼ੋਅ ਤਾਂ 2 ਦਿਨ ਹੋਇਆ ਕਰ, ਤੁਸੀਂ ਨਾਲ ਹੀ ਸੀਗੇ, ਬਰਮਿੰਘਮ ਆਪਾਂ ਗਏ ਸੀ, ਸਰਦੂਲ ਜੀ ਵੀ, ਤੇ ਮੈਂ ਕਿਹਾ ਜੀ 5 ਦਿਨ ਵਿਹਲਾ ਹੋਇਆ ਕਰਨਾ,
ਹਾਂਜੀ ਹਾਂਜੀ।
ਹੂੰ
ਤੇ ਤੁਸੀਂ ਮੈਨੂੰ ਨਾ ਕੋਈ ਸਿਫਾਰਸ਼ ਲਈ ਕੋਈ ਦੇ ਦਿਓ ਟੈਲੀਫੋਨ ਨੰਬਰ ਜਾਂ ਕੋਈ ਪਰਚੀ ਜਾਂ ਆਪਣਾ ਕਾਰਡ, ਕਿ ਮੈਂ 5 ਦਿਨ ਨੌਕਰੀ ਕਰ ਲਿਆ ਕਰੂੰ ਤੇ ਮੈਨੂੰ 4 ਪਾਉਂਡ ਬਣ ਜਾਣਗੇ। ਉਹਨਾਂ ਨੇ ਇੱਕ ਕਾਰਡ ਕੱਢਿਆ, ਲਿਖਿਆ ਤੇ ਕਹਿੰਦੇ ਲਾਰੈਂਸ ਪੋਟੇ ਆ ਉੱਥੇ ਬਰਮਿੰਘਮ, ਉਹਨੂੰ ਮੇਰਾ ਕਾਰਡ ਦੇ ਦੇ।
ਹੂੰ
ਬਰਮਿੰਘਮ ਚਲੇ ਗਏ, ਮੈਂ ਲੱਭ ਲਿਆ ਪੋਟੇ, ਮੈਂ ਕਿਹਾ ਜੀ ਆ ਜੱਸੋਵਾਲ ਸਾਹਿਬ ਦੀ ਨੌਕਰੀ ਦੇ ਦਿਓ। ਕਹਿੰਦਾ ਮਿਸ ਸ਼ਰਮਾ ਤੁਹਾਨੂੰ ਅੰਗਰੇਜ਼ੀ ਆਤੀ?
ਹੂੰ
ਮੈਂ ਕਿਹਾ ਮੈਨੂੰ ਤਾਂ ਅੰਗਜ਼ਾਬੀ ਵੀ ਆਉਂਦੀ। ਕਹਿੰਦਾ ਅੰਗਜ਼ਾਬੀ ਕੀ ਹੁੰਦੀ? ਮੈਂ ਕਿਹਾ ਜੀ ਅੱਧੀ ਪੰਜਾਬੀ ਅੱਧੀ ਅੰਗਰੇਜ਼ੀ। ਕਹਿੰਦਾ ਕੀ ਮਤਲਬ? ਮੈਂ ਕਿਹਾ ਚਿੰਤਾ ਨਾ ਕਰੋ ਗੋਰਾ ਜੀ, ਮੈਂ ਮੰਜੇ ਨੂੰ ਬੈੱਡ ਕਹੂੰ, ਧਾਗੇ ਨੂੰ ਥ੍ਰੈਡ ਕਹੂੰ, ਸਿੱਕੇ ਨੂੰ ਲੈਡ ਕਹੂੰ ਤੇ ਲਾਲ ਨੂੰ ਰੈੱਡ ਕਹੂੰ।
ਗੁਸਲਖਾਨੇ ਥਾਂ ਵਾਸ਼ਰੂਮ ਦੇ ਟੱਬ 'ਚ ਬਹਿ ਕੇ ਨਹਾਵਾਂਗੇ। ਅੰਗਰੇਜ਼ੀ ਤੁਹਾਡੀ ਸਿੱਖ ਕੇ ਹੁਣ ਆਪਣੇ ਘਰੇ ਵਸਾਵਾਂਗੇ, ਜੇ ਕਹੋਗੇ ਪੰਜਾਬੀ ਤੁਹਾਨੂੰ ਵੀ ਸਿਖਾਵਾਂਗੇ।
ਹਾਂ।
ਮੈਂ ਕਿਹਾ ਮੈਂ ਰੋਡ ਕਹੂੰਗਾ ਸੜਕਾਂ ਨੂੰ, ਲਵਲੀ ਆਖੂ ਮੇਮ ਦੀਆਂ ਮੜਕਾਂ ਨੂੰ, ਤੇ ਫਾਈਟ ਕਹੂੰਗਾ ਝੜਪਾਂ ਨੂੰ। ਮੈਂ ਗੋਰਾ ਜੀ, ਮੈਂ ਰੋਡ ਕਹੂੰਗਾ ਸੜਕਾਂ ਨੂੰ, ਲਵਲੀ ਆਖੂ ਮੇਮ ਦੀਆਂ ਮੜਕਾਂ ਨੂੰ, ਤੇ ਫਾਈਟ ਕਹੂੰਗਾ ਝੜਪਾਂ ਨੂੰ। ਜਿੱਦਣ ਔਖੇ ਹੋਵਾਂਗੇ, ਸ਼ਟ ਅਪ ਕਰਕੇ ਚੁੱਪ ਕਰਾਵਾਂਗੇ। ਅੰਗਰੇਜ਼ੀ ਤੇ ਸਿੱਖ ਕੇ ਹੁਣ ਆਪਣੇ ਘਰੇ ਵਸਾਵਾਂਗੇ। ਮੈਂ ਕਿਹਾ ਮੈਂ ਸਮੋਕ ਕਹੂੰਗਾ ਸੂਟੇ ਨੂੰ, ਸਵਿੰਗ ਪਿੰਗ ਦੇ ਝੂਟੇ ਨੂੰ, ਤੇ ਪਲਾਂਟ ਕਹੂੰਗਾ ਬੂਟੇ ਨੂੰ। ਜਿੱਦਣ ਹੋ ਗਏ ਰੇਨੀ, ਉਦਣ ਇੰਡੋਰ ਪੈਗ ਲਗਾਵਾਂਗੇ। ਤੁਹਾਡੀ ਅੰਗਰੇਜ਼ੀ ਸਿੱਖਣ ਆਪਣੇ ਘਰੇ ਵਸਾਵਾਂਗੇ। ਉਹ ਕਹਿੰਦਾ ਨੌਕਰੀ ਪੱਕੀ, ਕੰਮ ਹੀ ਕਰ ਲੂੰਗਾ। ਮੈਂ ਕਿਹਾ ਜੋ ਮਰਜ਼ੀ ਕਰਾ ਲਓ। ਕਹਿੰਦਾ ਮੇਰਾ ਨਾ ਗਾਈਆਂ ਦਾ ਵਾੜਾ ਬਰਮਿੰਘਮ ਦੇ ਬਾਹਰ ਬਾਹਰ, ਉੱਥੇ ਧਾਰਾਂ ਕੱਢਿਆ ਕਰਨੀਆਂ। ਮੈਂ ਕਿਹਾ ਕੰਮ ਆ ਕੋਈ, ਅਸੀਂ ਪੀਐਚਡੀ ਪੜ੍ਹੇ ਬੰਦੇ ਆ, ਐਗਰੀਕਲਚਰ ਦੇ ਬੰਦੇ ਭੱਲਾ ਸਾਹਿਬ ਤੇ ਮੈਂ।
ਹੂੰ
ਲਓ ਜੀ, ਮੈਨੂੰ ਉਹਨਾਂ ਨੇ ਗੋਇਲ ਸਾਹਿਬ ਦਿੱਤੀ ਨੌਕਰੀ ਗਾਈਆਂ ਦੇ ਵਾੜੇ ਦੀ, ਤੇ ਮੈਂ ਉੱਥੇ ਗਾਈਆਂ ਦੀ ਧਾਰਾਂ ਕੱਢਾਂ। ਇੱਕ ਦਿਨ ਭੁੱਲ ਮੱਝ ਆ ਗਈ ਉੱਥੇ।
ਅੱਛਾ ਜੀ।
ਉਧਰੋਂ ਗੋਰੇ ਦੀ ਘਰ ਵਾਲੀ ਮੇਮ ਆ ਗਈ। ਮੈਨੂੰ ਕਹਿੰਦੀ, "Miss Sharma, what is this?"
ਹੂੰ
ਮੈਂ ਕਿਹਾ, "ਮੇਮ ਸਾਹਿਬ, this is ਮੱਝ।" "ਇਹ ਮੱਝ ਕਿਆ ਹੋਤਾ ਹੈ?"
ਹੂੰ।
ਮੈਂ ਕਿਹਾ, "ਮੇਮ ਸਾਹਿਬ ਜੀ, ਮੱਝ ਹੋਤਾ ਹੈ ਨਹੀਂ, ਮੱਝ ਹੋਤੀ ਹੈ।"
ਹੋਤੀ ਹੈ।
ਕਹਿੰਦੀ, "ਮੱਝ ਕਿਆ ਹੋਤੀ ਹੈ?" ਮੈਂ ਕਿਹਾ, "ਐਕਸਕਿਊਜ਼ ਮੀ ਮੇਮ ਸਾਹਿਬ ਜੀ, ਜਿਵੇਂ ਤੁਸੀਂ ਮਿਸਟਰ ਪੋਟੇ ਦੀ ਮੇਮ ਆ।" ਕਹਿੰਦੀ, ਆਹੋ। ਮੈਂ ਕਿਹਾ, ਝੋਟੇ ਦੀ ਮੇਮ ਆ।
ਛੋਟੇ ਦੀ ਮੈਂ ਐਵੇਂ ਨਹੀਂ ਤੁਹਾਡੀ ਫੈਨ ਸਾਰੀ
ਕਿਆ ਬਾਤ ਹੈ,
Thank
ਦੁਨੀਆ ਹੈ ਜੀ।
ਵੈਰੀ ਗੁੱਡ।
you ਜੀ।
ਇੰਗਲਿਸ਼ ਸਿੱਖ ਕੇ ਫਿਰ ਉਹਨਾਂ ਨੂੰ ਪੰਜਾਬੀ ਸਿਖਾਵਾਂਗੇ।
ਹਾਂ, ਆਪਣੀ ਸਿਖਾਵਾਂਗੇ। Thank you.
ਸੋ ਬਹੁਤ ਵਧੀਆ ਲੱਗਿਆ ਸ਼ਰਮਾ ਜੀ, ਮੈਡਮ ਅਮਰ ਨੂਰੀ ਜੀ। ਅੱਜ ਦਾ ਸ਼ੋਅ ਜਿਹੜਾ ਸੀਗਾ, ਅੱਜ ਦਾ ਸ਼ੋਅ ਵਾਕਈ ਛਣਕਾਟਾ ਹੀ ਸੀਗਾ।
ਬਿਲਕੁਲ।
ਅੱਜ ਦਾ ਸ਼ੋਅ ਵਾਕਈ ਮੇਰੇ ਨੱਚਦੀ ਦੇ ਖੁੱਲ੍ਹ ਗਏ ਵਾਲ, ਇਹ ਇੱਕ ਮਾਹੌਲ ਸੀਗਾ ਤੇ ਵਿੱਚ ਇੱਕ ਮੇਰੇ ਵਰਗਾ ਬੈਠਾ,
ਭਾਬੀ ਮੇਰੀ ਗੁੱਤ ਕਰ ਸਿਰਜਿਆ ਤੁਸੀਂ ਆਓ, ਇਹ ਤੁਸੀਂ ਸਿਰਜਿਆ ਮਾਹੌਲ
ਹਾਂ, ਸਹੀ ਗੱਲ, ਬਿਲਕੁਲ ਬਿਲਕੁਲ।
ਇੱਕ ਵਿੱਚ ਮੇਰੇ ਵਰਗਾ ਬੈਠਾ ਜਿਹਨੇ ਥੋੜ੍ਹਾ ਥੋੜ੍ਹਾ ਅੱਜ ਦੇ ਯੂਥ ਨੂੰ ਕਿਹਾ ਕਿ ਆਪਾਂ ਕਿਵੇਂ ਇਹਨਾਂ ਚੀਜ਼ਾਂ ਨੂੰ ਬਚਾ ਸਕੀਏ।
ਜੀ।
ਬਹੁਤ ਚੰਗਾ ਲੱਗਿਆ ਤੁਸੀਂ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਅੱਜ ਆਏ।
ਜਾਣ ਤੋਂ ਪਹਿਲਾਂ ਇੱਕ ਗੱਲ ਕਹੂੰਗੀ ਸ਼ਰਮਾ ਜੀ, ਸੁਭਾਸ਼ ਗੋਇਲ ਜੀ ਇੰਨੇ ਕੁ ਮਤਲਬ ਕਿ ਨਾਈਸ ਨੇ, ਇਹਨਾਂ ਦੀਆਂ ਗੱਲਾਂ ਬਾਤਾਂ ਇੰਨੀਆਂ ਚੰਗੀਆਂ ਨੇ, ਜਦੋਂ ਮਰੀਜ਼ ਇਹਨਾਂ ਕੋਲ ਆਉਂਦਾ ਨਾ, ਅੱਧਾ ਤਾਂ ਠੀਕ ਇਹ ਗੱਲਾਂ ਦੇ ਨਾਲ ਹੀ ਕਰ ਦਿੰਦੇ ਨੇ।
ਬਹੁਤ ਜੀ। ਮੈਡਮ ਦੇ ਪੇਸ਼ੈਂਟ ਆਉਂਦੇ ਆ, ਇੱਕ ਇਹਨਾਂ ਦੀ ਭਾਬੀ ਆਈ, ਕਹਿੰਦੀ ਮੈਂ ਉਹਦੀ ਭਾਬੀ ਲੱਗਦੀ ਆ, ਮੈਂ ਫਿਰ ਉਹਦੀ ਗੁੱਤ ਕਰਿਆ ਕਰ ਜਾ ਕੇ।
ਜਾਂਦੇ ਜਾਂਦੇ ਗੋਇਲ ਸਾਹਿਬ ਮੈਨੂੰ ਵੀ ਯਾਦ ਆ ਗਿਆ, ਇੱਕ ਬਹੁਤ ਜ਼ਿਆਦਾ ਦਾਰੂ ਦਾ ਬੰਦਾ, ਪਿਆਕੜ ਸੀ, ਸ਼ਰਾਬੀ ਸ਼ੌਕੀਨ ਸੀ, ਬੁੜਾ ਹੋ ਗਿਆ।
ਹਾਂਜੀ,
ਤੇ ਉਹਨੂੰ ਨਾ ਕਿਸੇ ਨੇ ਕਿਹਾ ਵੀ ਯਾਰ ਗੱਲ ਸੁਣ, ਵੀ ਜਦੋਂ ਰੱਬ ਕਵੇ ਵੀ ਤੈਨੂੰ ਬਿਮਾਰੀ ਕੋਈ ਲਾਉਣੀ ਆ ਤੇ ਕਿਹੜੀ ਲਏਗਾ, ਤੈਨੂੰ ਮੰਗ ਲਾ। ਕਹਿੰਦਾ ਕਿਹੜੀ ਕਿਹੜੀ?
ਹੂੰ
ਕਹਿੰਦਾ ਦੋ ਬਿਮਾਰੀਆਂ, ਇੱਕ ਡਿਮੈਂਸ਼ੀਆ ਭੁੱਲਣ ਦੀ ਆਦਤ, ਇੱਕ ਪਾਰਕਿੰਸਨ ਹੱਥ ਪੈਰ ਕੰਬਣ ਲੱਗ ਪੈਂਦੇ ਆ, ਦੱਸ
ਹੂੰ ਹੂੰ ਹਿੱਲਣ ਹੂੰ
ਉਹ ਤੇਰੀ।
ਕਿਹੜੀ ਲੈਣੀ ਆ? ਉਹ ਕਹਿੰਦਾ ਮੈਨੂੰ ਪਾਰਕਿੰਸਨ ਦੇ ਦਿਓ, ਹੱਥ ਪੈਰ ਕੰਬਣ ਦੀ। ਕਹਿੰਦਾ ਤੂੰ ਇਹ ਕਿਉਂ ਮੰਗੀ ਆ?
ਹੂੰ
ਕਹਿੰਦਾ ਯਾਰ ਜੇ ਮੈਂ ਇਹ ਬਿਮਾਰੀ ਮੰਗ ਲਈ, ਵੱਧ ਤੋਂ ਵੱਧ ਮੇਰਾ ਪੈਗ ਥੋੜਾ ਡੁੱਲ ਜੂ ਨਾ, ਤੇ ਜੇ ਡਿਮੈਂਸ਼ੀਆ ਭੁੱਲਣ ਦੀ ਆਦਤ ਆ, ਜੇ ਮੈਂ ਭੁੱਲ ਗਿਆ ਦਾਰੂ ਪਈ ਕਿੱਥੇ, ਮੈਂ ਪਟਿਆ ਗਿਆ, ਦਾਰੂ ਪਈ ਕਿੱਥੇ, ਮੈਂ ਤਾਂ ਪੱਟੀ ਗਿਆ।
ਹੂੰ।
ਤੁਸੀਂ ਦਾਰੂ ਪੀਂਦੇ ਤਾਂ ਹੈ ਨਹੀਂ, ਪਰ ਦਾਰੂ ਦੇ ਚੁਟਕਲੇ ਬਹੁਤ ਸਾਰੇ ਸੁਣਾ ਨੇ।
ਕਿਆ ਬਾਤ। ਪਰ ਗੱਲ ਇਹ ਹੈ ਨਾ ਜੀ, ਛਣਕਾਟਾ ਦੇਖਣਾ ਵੀ ਦਾਰੂ ਪੀ ਕੇ ਹੁੰਦਾ ਬੰਦੇ ਨੇ, ਮਸਤ ਹੋ ਜਾਂਦਾ ਬੰਦਾ।
ਨਹੀਂ, ਪਰ ਛਣਕਾਟਾ ਇਦਾਂ ਦਾ ਨਾ, ਕਹਿੰਦੇ ਨੇ ਸੰਗੀਤ ਹੋਇਆ, ਜਿਹੜੇ ਜਿਵੇਂ ਇਹ ਕਰਦੇ ਨੇ ਹਾਸ ਰਸ ਜਿਹੜਾ ਹੈਗਾ, ਇਹ ਚੀਜ਼ਾਂ ਨੂੰ ਮੇਰੇ ਖਿਆਲ ਨਾਲ ਇਹੀ ਸਭ ਤੋਂ ਵੱਡਾ ਨਸ਼ਾ ਹੈ।
ਹੂੰ
ਨਸ਼ੇ ਦੀ ਲੋੜ ਹੀ ਨਹੀਂ ਪੈਂਦੀ, ਇਹ ਪ੍ਰੋਗਰਾਮ ਦੇਖ ਕੇ ਹੀ ਨਸ਼ਾ ਆ ਜਾਂਦਾ ਨਾ।
ਸਭ ਤੋਂ ਵਧੀਆ ਚੀਜ਼ ਹੈ ਇਹ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਹਾਡੇ ਵਰਗੀਆਂ ਰੂਹਾਂ ਇਹ ਸ਼ੋਅ ਦੇ ਵਿੱਚ ਇੱਕ ਰੂਹ ਪਾ ਦਿੰਦੀਆਂ ਨੇ, ਇਹਦੀ ਜਾਨ ਪੈਦਾ ਕਰ ਦਿੰਦੀਆਂ ਨੇ।
ਇਸ ਸੁਭਾਸ਼ ਗੋਇਲ ਹੈਲਥ ਸ਼ੋਅ 'ਚ ਮੈਂ ਬੇਨਤੀ ਕਰੂੰਗਾ ਸਾਰੇ ਸਰੋਤਿਆਂ ਨੂੰ ਕਿ ਦੋਸਤੋ, ਜੇ ਤੁਸੀਂ ਨਸ਼ਾ ਕਰਨਾ ਵਾ ਤੇ ਸੁਭਾਸ਼ ਹੈਲਥ, ਜਿਹੜਾ ਸੁਭਾਸ਼ ਗੋਇਲ ਹੈਲਥ ਸ਼ੋਅ ਆ, ਉਹ ਵੇਖਣ ਦਾ ਨਸ਼ਾ ਕਰੋ।
ਕਿਆ ਬਾਤ।
ਬਿਲਕੁਲ, ਪਿਆਰ ਦਾ ਨਸ਼ਾ ਕਰੋ।
ਬਿਲਕੁਲ ਬਿਲਕੁਲ
ਆਪਣੀ ਸਿਹਤ ਨੂੰ ਚੰਗਾ ਬਣਾਉਣ ਦਾ ਨਸ਼ਾ ਕਰੋ।
ਬਿਲਕੁਲ। ਸ਼ਰਮਾ ਜੀ, ਮੈਡਮ ਜੀ, ਸਦਾ ਚੜ੍ਹਦੀ ਕਲਾ 'ਚ ਰਹੋ, ਸੁਭਾਸ਼ ਗੋਇਲ ਹੈਲਥ ਸ਼ੋਅ 'ਚ ਗੇੜਾ ਮਾਰਦੇ ਰਹੋ। ਅੱਜ ਦੇ ਸ਼ੋਅ 'ਚ ਤੁਹਾਡਾ ਬਹੁਤ ਬਹੁਤ ਫਿਰ ਤੋਂ ਇੱਕ ਵਾਰੀ ਨਿੱਘਾ ਸਵਾਗਤ ਔਰ ਤੁਹਾਡੇ ਆਉਣ ਤੇ ਬਹੁਤ ਹੀ ਵਧੀਆ ਲੱਗਿਆ। ਔਰ ਪ੍ਰਮਾਤਮਾ ਕਰੇ ਜਿੰਨੇ ਵੀ ਸਰੋਤਿਆਂ ਨੇ, ਜਿੰਨੇ ਵੀ ਦਰਸ਼ਕਾਂ ਨੇ ਇਹ ਪ੍ਰੋਗਰਾਮ ਦੇਖਿਆ, ਇਹ ਪ੍ਰੋਗਰਾਮ ਤੋਂ ਬਾਅਦ ਮੈਨੂੰ ਉਮੀਦ ਹੈ ਕਿ ਸੁਭਾਸ਼ ਗੋਇਲ ਹੈਲਥ ਸ਼ੋਅ ਨੂੰ ਹੋਰ ਜ਼ਿਆਦਾ ਤਰੱਕੀ, ਹੋਰ ਜ਼ਿਆਦਾ ਆਸ਼ੀਰਵਾਦ ਮਿਲੂਗਾ, ਪਿਆਰ ਮਿਲੂਗਾ ਔਰ ਆਪਣਾ ਪਿਆਰ ਐਂ ਬਣਾਏ ਰੱਖਿਓ। ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਉਹ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਬੱਲੇ ਬੱਲੇ ਬੱਲੇ, ਆ ਜਾ ਭੰਗੜਾ ਪਾਈਏ ਪੁੱਤ, ਖੁਸ਼ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਵਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਬਸ ਕਰੋ ਮਾਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਓਏ ਸਤਿ ਸ਼੍ਰੀ ਅਕਾਲ। ਓਏ 8 ਵਜੇ ਦਾ ਕਹਿ ਕੇ 11 ਵਜੇ
ਕੀ ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ X+ Mardana course. ਪਿਛਲੇ 30 ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਤੁਸੀਂ ਵੀ ਕਾਲ ਕਰੋ 8283060000।